ਕਤਲ ਕੀਤੇ ਆ।
ਹਾਂ, ਦੋ ਕਤਲ ਕੀਤੇ ਆ।
ਕੀਤੇ ਫਰੈਂਡ ਨੇ ਆ।
ਹਾਂ।
ਇਲਜ਼ਾਮ ਇਹਨਾਂ ਤੇ ਆ।
ਇਲਜ਼ਾਮ ਇਹਨਾਂ ਤੇ ਹੈ।
ਕੱਢ ਲਾਂਗੇ ਬਾਹਰ।
ਹੂੰ, ਕਿੱਥੋਂ ਕਢਾਏਂਗੇ? ਪਰ ਬਾਹਰ ਤਾਂ ਹੈਗੇ ਹੀ ਆ। ਕਦੇ ਨਾਨੀ ਨੇ ਪੁਰਾਣੀ ਗੱਲਾਂ ਸੁਣਾਈ ਨਹੀਂ ਤੁਹਾਨੂੰ ਜੀ ਵੀ ਤੁਹਾਨੂੰ ਸੁ- ਹਾਂ, ਕੀ ਕੀ ਸੁਣਾਉਂਦੇ ਹੁੰਦੇ ਆ ਜੀ?
ਆਪਦੀ ਸੁਣਾਉਂਦੇ ਹੁੰਦੇ ਵੀ ਅਸੀਂ ਐਦਾਂ ਕਰਦੇ ਹੁੰਦੇ ਸੀ ਪਿਛਲੇ ਸਮੇਂ 'ਚ।
ਹੂੰ। ਹੂੰ, ਕਦੇ ਨਾਨੀ ਨੇ ਆਪਣੀ ਜਵਾਨੀ ਬਾਰੇ ਸੁਣਾਇਆ ਵੀ ਮੈਂ ਤਾਂ ਆਪ ਜਵਾਨੀ 'ਚ ਪੂਰੀ ਵਧੀਆ ਸੀ?
ਮੈਂ ਕੀਤਾ ਨਾਨ ਮੈਡੀਕਲ, ਮੇਰੇ ਸਤਾਸੀ ਪਰਸੈਂਟ ਆਇਆ। ਸਾਰੀ ਦਿਹਾੜੀ ਮੈਂ ਖੇਡਦਾ ਰਿਹਾ, ਸਪੋਰਟਸ ਲੱਗਾ ਰਿਹਾ, ਸਿਫਾਰਸ਼ ਮੈਂ ਪਵਾ ਲਈ ਤੇ ਪਰਸੈਂਟ ਆ ਗਏ ਸਤਾਸੀ।
ਉਹ ਤਾਂ ਸਿਫਾਰਸ਼ ਪਵਾ ਲਈ ਨਾ, ਆਪਦੀ ਮਿਹਨਤ ਤਾਂ ਕੋਈ ਨਹੀਂ ਹੋਈ।
ਤੇ ਉਂਝ ਵੀ ਆਈ ਆ ਤੇ ਆਪ ਹੀ ਤੇ ਮਿਹਨਤ ਹੀ ਆ ਵੇਖ ਕੇ ਕਰਨਾ।
ਸਾਰਾ ਸਾਲ ਪੜ੍ਹਦੇ ਨੇ ਤੇ ਕਿਉਂ ਨਹੀਂ ਦਿਮਾਗ 'ਚ ਪੈਂਦਾ? ਕੀ ਚੱਕਰ ਕੀ ਹੈ ਇਹ?
ਉਹ ਇਹ ਦਿਮਾਗ ਮੋਟਾ ਹੁੰਦਾ।
ਉਹ ਹਜੇ ਵੀ ਚੀਜ਼ ਹੈਗੀ ਹੈ ਜਵਾਕਾਂ ਵਾਲੀ, ਜੇ ਆਪਾਂ ਕਹਿ ਦਈਏ ਵੀ ਪੜ੍ਹਦੇ ਹੋਏ ਤੇ ਤੁਸੀਂ ਪੜ੍ਹਾਉਂਦੇ ਨੂੰ ਐਂ ਲੱਗਦਾ ਵੀ ਆਹ ਤਾਂ ਸਾਡੇ ਵਾਂਗੂ ਜੇ ਕਰਦੇ ਆ।
ਹਾਂਜੀ, ਮੈਂ ਤਾਂ ਲੱਗਦੀ ਵੇਖਣ ਚ ਜਵਾਕ ਹੀ ਆ।
ਨਹੀਂ, ਉਹ ਪਹਿਲਾਂ ਮੈਨੂੰ ਲੈ ਕੇ ਜਾਣਾ, ਉਹਨਾਂ ਨੇ ਬਾਹਰੋਂ ਆਉਣਾ, ਫਿਰ ਮੈਨੂੰ ਲੈ ਕੇ ਜਾਣਾ।
ਅੱਛਾ, ਕੁੜੀ
ਬਾਹਰ ਆ।
ਆਹ ਹੁੰਦਾ ਦਿਮਾਗ। ਕੀ ਕੰਮ ਕਰਾਉਂਦੇ ਘਰੇ ਜੀ?
ਰੋਟੀ ਪਾਣੀ ਕਰਵਾ ਦਿੰਦਾ।
ਹੂੰ, ਰੋਟੀ ਤੇ
ਬਾਬਿਆਂ ਨੂੰ ਨਾਰਾਜ਼ ਨਾ ਕਰ ਬੀਬੀ।
ਬੀਬੀ ਨਹੀਂ ਹੈਗੀ ਓਏ। ਇਹ ਪਿੰਡ ਤੋਂ ਜੀ?
ਬੂਟੇ ਵਾਲੀ ਬਸਤੀ।
ਬੂਟੇ ਵਾਲੀ ਉੱਥੇ ਕੀ ਹੈ ਜੀ?
ਬਸਤੀ। ਤੇ ਬੂਟੇ।
ਬਰਾਤ ਵਿੱਚ ਕਿਹੜੀ ਗੱਡੀ ਲੈ ਕੇ ਜਾਣ ਨੂੰ ਫਿਰਦਾ?
ਮਰੂਤੀ।
ਕਹਿੰਦਾ ਉਂਝ ਹੋਣ ਨੂੰ ਕੀ ਨਹੀਂ ਹੁੰਦਾ, ਉਮਰ ਤੋਂ ਬਹੁਤਾ ਜੀ ਨਹੀਂ ਹੁੰਦਾ।
ਹੂੰ
ਆਪਣੀ ਜੂਠੀ ਚਾਹ ਨਾ ਦੇਵੀ, ਆਪਣੀ ਜੂਠੀ ਚਾਹ ਨਾ ਦੇਵੀ, ਬਹੁਤਾ ਮਿੱਠਾ ਪੀ ਨਹੀਂ ਹੁੰਦਾ।
ਹਾਂਜੀ, ਜਿਹੜੇ ਮਾਪਿਆਂ ਨੇ ਸਾਨੂੰ ਵੱਡਾ ਕੀਤਾ, ਸਾਨੂੰ ਉਹਨਾਂ ਦੇ ਵੀ ਕਹੇ 'ਚ ਰਹਿਣਾ ਚਾਹੀਦਾ ਵਾ, ਕਿਉਂਕਿ ਉਹਨਾਂ ਨੇ ਸਾਨੂੰ ਪਾਲ ਪੋਸ ਕੇ, ਭਰੋਸਾ ਕਰਕੇ ਸਟੱਡੀ ਕਰਾਈ ਹੈ, ਸਾਨੂੰ ਬਾਹਰ ਭੇਜਿਆ। ਆਪਾਂ ਨੂੰ ਉਹਨਾਂ ਦੇ ਕਦੇ ਫਾਇਦਾ ਨਹੀਂ ਚੁੱਕਣਾ ਚਾਹੀਦਾ।
ਇੱਥੇ ਤੁਸੀਂ ਇੱਕ ਅਗਰ ਤੁਸੀਂ ਮਤਲਬ ਕਿ ਵਧੀਆ ਸੈਲਰੀ ਕਮਾਉਣੀ ਆ, ਤੁਹਾਡੀ ਤੁਹਾਡਾ ਸਕਿੱਲ ਲੈਵਲ ਬਹੁਤ ਹਾਈ ਚਾਹੀਦਾ।
ਹੂੰ
ਤੇ ਇਹੀ ਆ, ਉੱਥੇ ਇੱਕ ਲੇਬਰ, ਜੇ ਕੋਈ ਬੰਦਾ ਲੇਬਰ ਵੀ ਕਰਦਾ ਨਾ, ਤਾਂ ਉਹ ਵੀ ਲੱਖ ਡੇਢ ਲੱਖ ਰੁਪਏ ਕਮਾ ਲੈਂਦਾ, ਪਰ ਜੇ ਤੁਸੀਂ ਇੱਥੇ ਲੱਖ ਡੇਢ ਲੱਖ ਰੁਪਏ ਕਮਾਉਣਾ, ਤੁਹਾਨੂੰ ਬਹੁਤ ਹਾਈ ਜਾਣਾ ਪਊ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਹਾਂ ਭਾਈ ਜਿੰਨੇ ਕਹਿਣੇ ਵੀਡੀਓ ਦੇਖ ਰਹੇ ਹੋ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੇ ਜਿਹੜਾ ਅੱਜ ਦਾ ਸ਼ੂਟ ਹੈ ਜੀ, ਅਹ ਸਾਡੇ ਪਿੰਡ ਤੋਂ ਬਾਹਲੀ ਦੂਰ ਹੈ ਤੇ ਸ਼ਹਿਰ ਕਿਹੜਾ ਮੈਂ ਕਹਿੰਦਾ ਪਹਿਲਾਂ ਬੱਚਿਆਂ ਤੁਹਾਨੂੰ ਅਹ ਦੱਸ ਹੀ ਦਿੰਦੇ ਹਾਂ। ਸੋ ਮਿੱਤਰੋ, ਸਾਰੇ ਇਕੱਠੇ ਬੋਲਣਾ ਵੀ ਪਤਾ ਲੱਗੇ ਵੀ ਹਾਂ ਸ਼ਹਿਰ ਕਿਹੜਾ ਸੀ, ਠੀਕ ਹੈ? ਸੋ ਸ਼ਹਿਰ ਕਿਹੜਾ ਮਿੱਤਰੋ? ਜੀਰਾ। ਹੂੰ, ਸੋ ਸ਼ਹਿਰ ਹੈ ਮਿੱਤਰੋ ਜੀਰਾ। ਨਾਮ ਹੈ ਜੀ ਪੰਜ ਸਟਾਰ immigration ਹੈ ਜੀ, ਜੀਰੇ ਵਿੱਚ ਪੈਂਦਾ। ਸੋ ਬਹੁਤੀਆਂ ਗੱਲਾਂ ਨਾ ਕਰਦੇ, ਜਿਹੜੀ ਵੀਡੀਓ ਦੀ ਸ਼ੁਰੂਆਤ ਹੈ ਉਹ ਕਰਦੇ ਹਾਂ, ਬੱਚਿਆਂ ਨਾਲ ਜਿਹੜੀ ਗੱਲਬਾਤ ਹੈ ਸ਼ੁਰੂ ਕਰਦੇ ਹਾਂ। ਇੱਧਰ ਮੈਮ ਦੀ ਸ਼ੁਰੂਆਤ ਕਰਦੇ ਹਾਂ। ਸਤਿ ਸ੍ਰੀ ਅਕਾਲ ਭਾਈ। ਸਤਿ ਸ੍ਰੀ ਅਕਾਲ। ਆ ਆ ਮਾਈਕ ਫੜ ਲਓਗੇ ਜੀ? ਨਾਮ ਕੀ ਹੈ ਭੈਣ ਮੇਰੀ ਇਹ?
ਮੇਰਾ ਨਾਮ ਹੈ ਜਸਵਿੰਦਰ ਕੌਰ।
ਜਸਵਿੰਦਰ ਕੌਰ ਜੀ। ਜਸਵਿੰਦਰ ਕੌਰ ਜੀ, ਵਿਆਹ ਹੋ ਗਿਆ ਜੀ?
ਹਾਂਜੀ।
ਕਿੰਨਾ ਟਾਈਮ ਹੋ ਗਿਆ ਭਾਣੇ ਵਾਪਰੇ ਨੂੰ ਜੀ?
ਛੇ ਮੰਥ।
ਛੇ ਮਹੀਨੇ ਹੋਏ ਨੇ ਭਾਣਾ ਵਾਪਰੇ ਨੂੰ ਜੀ। ਠੀਕ ਹੈ ਜੀ, ਠੀਕ ਹੈ ਜੀ। ਪਤੀ ਪਰਮੇਸ਼ਰ ਦਾ ਨਾਮ ਕੀ ਹੈ ਜੀ?
ਦਲਜੀਤ ਸਿੰਘ ਨਾਗੀ।
ਦਲਜੀਤ ਸਿੰਘ ਨਾਗੀ, ਪੂਰਾ ਸੱਪ ਹੈ ਜੀ।
ਨਾਗੀ।
ਅੱਛਾ, ਨਾਗੀ ਜੀ ਨੇ ਜੀ। ਨਾਗੀ ਜੀ ਦਾ ਖਾਸ ਗੱਲ ਕੀ ਲੱਗਦੀ ਹੈ ਜੀ ਨਾਗੀ ਜੀ ਦੀ? ਵੱਡੇ ਵੀਰੇ
ਸਾਰੀਆਂ ਗੱਲਾਂ ਹੀ।
ਨਾਗੀ ਜੀ ਨੇ ਹੈ ਜੀ?
ਹਾਂਜੀ, ਖਾਸ ਗੱਲਾਂ ਉਹ ਹੈਲਪਫੁਲ ਪਰਸਨ ਆ।
ਹੈਲਪਫੁਲ ਪਰਸਨ ਹੈ ਜੀ।
ਹਾਂਜੀ।
ਹੋਰ ਜੀ?
ਬਸ।
ਇੱਕੋ ਹੀ ਖਾਸ ਗੱਲ ਹੈ ਜੀ। ਲੜਾਈ ਹੁੰਦੀ ਹੁੰਦੀ ਫਿਰ ਮਨਾਉਂਦਾ ਮਨਾਉਂਦਾ ਕੌਣ ਹੈ ਪਹਿਲਾਂ ਜੀ?
ਮੈਂ।
ਬਾਕੀ ਪਤਾ ਨਹੀਂ ਇਹ ਪੂਰਾ ਸਵਾਦ ਲੈ ਰਿਹਾ ਬੈਠੇ ਆ ਗੱਲਾਂ ਦਾ ਇਸ ਟਾਈਮ ਪੂਰਾ। ਜੇ ਆਪਾਂ ਕਹਿੰਦੇ ਵੀ ਸਕੂਨ ਮਿਲਦਾ ਹੈ, ਅੱਗੇ ਪੁੱਛੇ ਵੀ ਅੱਗੇ ਕੀ ਹੋਇਆ। ਕੁਝ ਕਹਿਣਾ ਚਾਹੁੰਦੇ ਹੋ ਜੀ ਕੈਮਰੇ ਵਿੱਚ ਜੀ?
ਨਹੀਂ, ਮੈਰਿਜ ਸਾਰਿਆਂ ਨੂੰ ਕਰਾਉਣੀ ਚਾਹੀਦੀ ਆ।
ਆਹ ਲਾਸਟ ਤੁਸੀਂ ਮਜ਼ਾਕ ਕਰ ਗਿਆ ਕਿ ਜੀ ਨਹੀਂ, ਮਜ਼ਾਕ ਕਰਦੇ ਆ।
ਬਾਕੀ
ਬਹੁਤ ਵਧੀਆ ਲੱਗਿਆ ਭੈਣ ਜੀ ਗੱਲ, Thank you so much.
ਨਹੀਂ ਨਹੀਂ।
ਜਿਉਂਦੇ ਵਸਦੇ ਰਹੋ, ਗੋਡ ਬਲੈਸ you. ਹੋਰ ਬੱਚਿਆਂ ਨਾਲ ਗੱਲਬਾਤ ਆਪਾਂ ਕਰ ਲਈਏ ਭਾਈ। ਤੇ ਸਤਿ ਸ੍ਰੀ ਅਕਾਲ ਭਾਈ,
ਸਤਿ ਸ਼੍ਰੀ ਅਕਾਲ।
ਨਾਮ ਕੀ ਹੈ ਜੀ?
ਮੇਰਾ ਨਾਮ ਜੈਸਮੀਨ।
ਕਿਹੜੀ ਫਿਲਮ ਦੇਖਣ ਦੇ ਸ਼ੌਕੀਨ? ਇੱਕ ਜਿਵੇਂ ਪੰਜਾਬੀ ਜਦੋਂ ਜੱਟ ਦਾ ਗੜਾਸਾ, ਪੰਜਾਬੀ ਕਿਹੜੀ ਨਵੀਂ ਮੂਵੀ ਦੇਖ ਕੇ ਆਏ ਜੀ ਹੁਣ ਤੱਕ?
ਪੰਜਾਬੀ ਮੈਂ ਵੇਖੀ ਸੀ ਕੁੜੀ ਹਰਿਆਣੇ ਵਾਲੇ ਦੀ।
ਕੁੜੀ ਦੇਖੀ ਪੰਜਾਬੀ ਚ ਹੈ ਜੀ?
ਹਰਿਆਣੇ ਵਾਲੇ ਦੀ। ਹਾਂਜੀ।
ਠੀਕ ਹੈ, ਠੀਕ ਹੈ। ਘਰ ਪਰਿਵਾਰ ਕੌਣ ਕੌਣ ਹੈ ਜੀ?
ਦਾਦੂ ਦਾਦੀ, ਮੰਮਾ ਪਾਪਾ, ਚਾਚੂ ਚਾਚੀ, ਜੁਆਇੰਟ ਫੈਮਿਲੀ ਹੈ ਮਤਲਬ ਸਾਡੀ।
ਹੂੰ ਜੁਆਇੰਟ ਫੈਮਿਲੀ। ਕਿੰਨੇ ਜਾਣੇ ਗਣਾਓ ਮੜੇ ਸੀ ਜੀ?
ਦਾਦੂ ਦਾਦੀ।
ਪਹਿਲਾ ਕੌਣ ਆ ਗਿਆ ਜੀ?
ਦਾਦੂ, ਦਾਦੀ, ਮੰਮਾ ਪਾਪਾ।
ਦਾਦੂ, ਦਾਦੀ। ਨਹੀਂ ਨਹੀਂ, ਪਹਿਲਾਂ ਪਾਪਾ ਆਊਗਾ ਫਿਰ ਮੰਮੀ ਆਊਗੀ ਜੀ।
ਹਾਂ, ਪਹਿਲਾਂ ਪਾਪਾ।
ਹਾਂ, ਸੀਰੀਜ਼ ਬਾਈ ਆਉਣ ਤੋਂ ਫਿਰ ਗਲਤ ਹੋ ਜੂ ਰਿਸ਼ਤਾ ਜੀ। ਦੁਬਾਰੇ ਸਟਾਰਟਿੰਗ ਤੋਂ ਜੀ।
ਦਾਦੂ, ਦਾਦੀ, ਮੰਮ ਪਾਪਾ ਤੇ ਮੰਮਾ, ਚਾਚੂ ਹੈ, ਚਾਚੀ, ਮੈਂ, ਮੇਰਾ ਬ੍ਰਦਰ।
ਪਹਿਲਾਂ ਦਾਦੂ ਜੀ, ਦਾਦੀ ਜੀ, ਮੰਮਾ ਜੀ, ਚਾਚੂ ਜੀ, ਚਾਚੀ। ਇਕੱਠੀ ਆਏ ਹੋ ਜੀ?
ਨਹੀਂ, ਮਤਲਬ ਪਹਿਲਾਂ ਮੈਂ, ਫਿਰ ਮੇਰਾ ਬ੍ਰਦਰ ਤੇ ਫਿਰ ਮੇਰੇ ਚਾਚੂ ਦਾ ਬੇਟਾ।
ਹਾਂ ਹਾਂ, ਫਿਰ ਚਾਚੂ ਦਾ ਮੁੰਡਾ। ਟੋਟਲੀ ਜਾਣੇ ਕਿੰਨੇ ਹੋ ਗਏ ਜੀ?
ਨੌ ਜਣੇ।
ਠੀਕ ਹੈ ਭੈਣ ਮੇਰੇ, ਜਿਉਂਦੀ ਵਸਦੇ ਰਹੋ, ਗੋਡ ਬਲੈਸ, ਪਰਮਾਤਮਾ ਨੂੰ ਚੜ੍ਹਦੀ ਕਲਾ ਚ ਰੱਖੇ। ਇੱਧਰ ਬਾਈ ਨਾਲ ਗੱਲਬਾਤ ਕਰ ਲਈ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਕੀ ਹੈ ਵੱਡੇ ਭਾਈ?
ਤਰਸੇਮ ਸਿੰਘ।
ਤਰਸੇਮ ਭਾਈ।
ਹਾਂਜੀ।
ਤਰਸੇਮ ਭਾਈ ਕਿੱਥੋਂ ਬਿਲੋਂਗ ਕਰਦੇ ਹੋ?
ਢੰਡੀਆਂ।
ਢੰਡੀਆਂ ਤੋਂ।
ਹਾਂਜੀ।
ਢੰਡੀਆਂ ਦੀ ਖਾਸ ਗੱਲ ਕੀ ਲੱਗਦੀ ਹੈ?
ਬਸ ਵਧੀਆ ਪਿੰਡ ਹੈ ਵੀਰੇ।
ਵਧੀਆ ਪਿੰਡ ਹੈ।
ਹਾਂਜੀ, ਸਾਰੇ ਰਲ ਮਿਲ ਕੇ ਰਹਿੰਦੇ ਵੀਰੇ।
ਸਾਰੇ ਇੰਨਾ ਕੁ ਪਿਆਰ ਹੈ?
ਹਾਂਜੀ। ਹਾਂਜੀ, ਬਹੁਤ ਪਿਆਰਾ ਪਿੰਡ ਦਾ।
ਤੇਰਾ ਕਿਤਨਾ ਪਿਆਰ ਹੈ ਪਿੰਡ 'ਚ?
ਮੇਰਾ ਸਾਰੇ ਪਿੰਡ ਨਾਲ ਹੀ ਹੈ।
ਸਾਰੇ ਪਿੰਡ ਨਾਲ ਹੀ ਪਿਆਰ ਪਾਈ ਬੈਠੇ ਆ।
ਹਾਂਜੀ, ਪਿਆਰ ਆਪਣੇ 'ਚ ਬਾਹਲਾ ਭਰਿਆ ਹੈ।
ਇਹ ਇੰਨਾ ਪਿਆਰ ਤੈਨੂੰ ਹੁੰਦਾ ਕਿਵੇਂ ਹੈ?
ਬਸ ਅੰਦਰੋਂ ਦਿਲੋਂ ਹੀ ਫੀਲ ਹੁੰਦਾ।
ਦਿਲੋਂ ਤੈਨੂੰ ਫੀਲਿੰਗਾਂ ਤੇਰੇ ਜਾਗਦੀਆਂ ਨੇ, ਫਿਰ ਤੈਨੂੰ ਪਿਆਰ ਹੋ ਜਾਂਦਾ ਪਿੰਡ ਦੇ ਨਾਲ।
ਹਾਂਜੀ।
ਪਿੰਡ ਤੋਂ ਬਾਹਰ ਕਦੇ ਪਿਆਰ ਹੋਇਆ?
ਨਹੀਂ ਨਹੀਂ ਵੀਰੇ, ਆਪਦੇ ਪਿੰਡ ਨਾਲ ਗਦਾਰੀ ਥੋੜ੍ਹਾ ਕਰਾਂਗੇ।
ਨਹੀਂ, ਗਦਾਰੀ ਨਹੀਂ ਕਰਨੀ।
ਹਾਂ ਹਾਂ।
ਇੱਕ ਤਾਂ ਪਿਆਰ ਹੁੰਦਾ ਪਿੰਡ ਨਾਲ, ਇੱਕ ਹੁੰਦਾ ਪਿਆਰ ਬਾਹਰੇ।
ਹਾਂ। ਨਹੀਂ ਨਹੀਂ, ਪਿੰਡ ਨਾਲ ਹੀ ਹੈ।
ਪਿੰਡ ਨਾਲ ਹੀ ਪਿਆਰ ਹੈ।
ਹਾਂਜੀ।
ਫਿਰ ਪਿੰਡ 'ਚ ਹੀ ਦੇਖਦਾ ਹੈ?
ਨਹੀਂ ਨਹੀਂ, ਉਵੇਂ ਨਹੀਂ।
ਹਾਂ, ਅੱਛਾ, ਪਿਆਰ ਕਈ ਪ੍ਰਕਾਰ ਦੇ ਹੁੰਦੇ ਆ।
ਵੈਸੇ। ਹਾਂ ਹਾਂ।
ਜਿਹੜਾ ਪਿੰਡ ਵਾਲਾ ਪਿਆਰ, ਇਹਨੂੰ ਕਿਹੜਾ ਪਿਆਰ ਕਹਿੰਦੇ ਨੇ?
ਬਸ ਪਿੰਡ ਨਾਲ ਵੈਸੇ ਹੀ ਮੋਹ ਪਿਆਰ ਹੀ।
ਅੱਛਾ, ਮੋਹ ਪਿਆਰ ਆ ਗਿਆ। ਤੇ ਜਿਹੜਾ ਬਾਹਰਲਾ ਪਿਆਰ ਉਹਨਾਂ ਨੂੰ ਕਿਹੜਾ ਪਿਆਰ ਕਹਿੰਦੇ ਨੇ?
ਉਹ ਤਾਂ ਫਿਰ ਦੂਸਰਾ ਹੋ ਗਿਆ।
ਦੂਸਰਾ ਪਿਆਰ। ਠੀਕ ਹੈ, ਠੀਕ ਹੈ। ਕਦੇ ਉਧਰ ਵੀ ਪਿਆਰ ਕਰਕੇ ਦੇਖਿਆ, ਉਧਰਲੇ ਪਾਸੇ ਕਣੀ ਕਦੇ ਗਿਆ ਹੋਵੇਂ ਮਾੜਾ ਮੋਟਾ?
ਦੇਖਿਆ ਦੇਖਿਆ।
ਕੀ ਬਣਿਆ ਫਿਰ?
ਬਸ ਸਿਰਾ ਹੀ ਹੈ।
ਬਈ ਕੰਮ ਸਿਰਾ ਚੜਿਆ ਨਹੀਂ ਜਾਂ ਸਿਰਾ ਹੀ ਹੈ ਕੰਮ ਹੁਣ ਵੀ?
ਨਹੀਂ ਨਹੀਂ, ਸਿਰਾ ਹੀ ਹੈ।
ਸਿਰੇ ਤੇ ਹੀ ਆ।
ਬੰਦਾ ਸਿਰ ਹੈ ਜਾਂ ਪਿਆਰ ਸਿਰ ਹੈ ਤੇਰਾ?
ਸਾਰਾ ਕੁਝ ਸਿਰੇ।
ਸਾਰਾ ਕੁਝ ਹੀ ਸਿਰ ਹੈ। ਕਿ ਚੰਗੇ ਪਿਆਰ ਦੀ ਨਿਸ਼ਾਨੀ ਵਿੱਚ ਕੀ ਚੀਜ਼ਾਂ ਦੇਖਦੇ ਵੀ ਕਿਹੜੀ ਚੀਜ਼ਾਂ ਹੋਣੀਆਂ ਜ਼ਰੂਰੀ ਨੇ?
ਬਸ ਸਮਝਣਾ ਚਾਹੀਦਾ ਵੀਰੇ
ਸਮਝਣਾ ਚਾਹੀਦਾ ਕਿਹਨੂੰ?
ਆਪਦੇ ਪਾਰਟਨਰ ਨੂੰ।
ਪਾਰਟਨਰ ਨੂੰ। ਇੱਕ ਤਾਂ ਚਲੋ ਅੰਡਰਸਟੈਂਡਿੰਗ ਹੋਣੀ ਜ਼ਰੂਰੀ ਹੈ।
ਹਾਂਜੀ ਹਾਂਜੀ।
ਦੂਜੀ ਬਾਈ?
ਬਸ ਅੰਡਰਸਟੈਂਡਿੰਗ ਹੀ
ਕੱਲੀ ਅੰਡਰਸਟੈਂਡਿੰਗ ਹੋਣੀ ਜ਼ਰੂਰੀ ਹੈ।
ਬਸ।
ਘਰਦਿਆਂ ਦੀ ਕੀ ਮੰਗ ਹੈ ਵੀ ਕੁੜੀ ਅਸੀਂ ਕਿੱਦਾਂ ਦੀ ਲੈ ਕੇ ਆਉਣੀ ਹੈ?
ਸਿਆਣੀ ਹੋਵੇ, ਸੇਵਾ ਕਰੇ ਉਹਨਾਂ ਦੀ।
ਤੇਰੇ ਭਾਵੇਂ ਜੁੱਤੀਆਂ ਲਾਈ ਚੱਲੇ ਹੈ। ਬਰਾਤ ਵਿੱਚ ਕਿਹੜੀ ਗੱਡੀ ਲੈ ਕੇ ਜਾਣ ਨੂੰ ਫਿਰਦਾ?
ਮਰੂਤੀ। ਉਹ ਫਿਰ ਆਪਾਂ ਪੁਰਾਣਾ ਸਟਾਈਲ ਹੀ ਰੱਖਣਾ ਨਾ ਸਾਰਾ।
ਜ਼ਿਆਦਾ ਪਿੰਡ ਨਾਲ ਪਿਆਰਾ ਮੈਂ ਲਾ ਲਿਆ ਹਿਸਾਬ।
ਹਾਂ ਹਾਂ।
ਅੱਛਾ, ਅਹ, ਬਰਾਤ 'ਚ ਜਾਊ ਗੱਡੀ ਜਾਊਗੀ ਮਰੂਤੀ।
ਹਾਂ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਫਿਰ ਨੱਚਣ ਗਾਉਣ ਵਾਸਤੇ ਕੀ ਕਰਾਏਗਾ ਯਾਰ? ਹੁਣ ਤਾਂ ਡੀਜੇ ਡੂਜੇ
ਉਹ ਤਾਂ ਹੈਗੇ ਆਪਣੇ ਯਾਰ ਮਿੱਤਰ ਸਾਰੇ।
ਇਹਨਾਂ ਦੀ ਪਵਾਈਆਂ ਕਿ ਲੁੱਡੀਆਂ?
ਇਹਨਾਂ ਦੀਆਂ ਹੀ। ਹੋਰ ਆਪਾਂ ਐਵੇਂ ਉਹਨਾਂ ਨੂੰ ਪੈਸੇ ਐਵੇਂ ਦੇਣੇ ਹੈਗੇ ਆ।
ਨਹੀਂ, ਡੀਜੇ ਡੂਜੇ ਨਹੀਂ ਲਾ। ਅੱਛਾ, ਇਹ ਨੱਚਣ ਵਾਸਤੇ ਰੱਖੇ ਹੋਏ ਆ ਮੂਰੇ। ਆ ਚਿਹਰਾ ਨੋਟ ਕਰ ਲਓ, ਜੇ ਕਿਤੇ ਲੋੜ ਹੁੰਦੀ ਹੈ ਵਿਆਹ ਸ਼ਾਦੀਆਂ 'ਚ ਐਮਰਜੈਂਸੀ ਬੁਲਾ ਸਕਦੇ ਹੋ। ਨਾਮ ਕੀ ਹੈ ਜੀ?
ਅਰਸ਼ਦੀਪ ਕੌਰ।
ਤੂੰ ਸੋਚਿਆ ਕਿ ਵੀ ਕਰਨਾ ਕੀ ਚਾਹੁੰਦੇ ਲਾਈਫ ਦੇ ਵਿੱਚ?
ਐਲ ਐਲ ਬੀ ਕਰਨਾ ਚਾਹੁੰਦੀ ਹਾਂ।
ਕੀ ਕਰਨਾ ਚਾਹੁੰਦੇ ਹੋ ਜੀ?
L L B.
L L B ਕਰਨਾ ਚਾਹੁੰਦੇ ਹੋ। ਕੀ ਕਰੋਗੇ ਐਲ ਐਲ ਬੀ ਕਰਕੇ ਜੀ?
ਹਾਂਜੀ। ਲਾਇਰ ਬਣਨਾ।
ਅੱਛਾ, ਵਕੀਲ ਬਣੋਗੇ ਜੀ।
ਹਾਂਜੀ।
ਉਹ ਆ ਵਕੀਲ, ਆਪਾਂ ਉਹਨੂੰ ਮਨਾਉਣ ਜਾਣਾ ਵੀ ਐਂ ਕਹੀਏ ਮੈਥੋਂ ਬਈ ਆਹ ਗੁਨਾਹ ਹੋ ਗਿਆ ਵੀ ਮੇਰਾ ਬੇੜਾ ਉਹ ਪਾਰ ਲਾ ਦੇ। ਐਂ ਕਹਿਣਾ, ਕਹਿੰਦੀ ਬਹਿ ਗਿਆ। ਕੀ ਕਹਿਣਾ? ਬੇੜਾ, ਹਾਂ, ਬੇੜਾ ਲਵਾਉਣਾ ਆਪਾਂ ਪਾਰ ਆ।
ਪਾਰ ਲਾ ਦੇ।
ਜੇ ਵਕੀਲ ਨੇ ਆਪਣੀ ਬਾਹ ਫੜ ਲਈ, ਸਮਝ ਲਓ ਵਕੀਲ ਪੂਰਾ ਟੌਪ ਦਾ ਵਕੀਲ ਹੈ, ਤਾਂ ਆਪਣਾ ਬੇੜਾ ਪਾਰ ਆ, ਤੇ ਨਹੀਂ ਪਰ ਬੇੜਾ। ਹਾਂ, ਠੀਕ ਹੈ, ਚੱਲੀ ਫਿਰ ਉਹਦੇ ਕੋਲ।
ਚਲੋ ਜੀ।
ਆ ਬੀਬਾ ਦੀ ਤੈਨੂੰ ਗੱਲ ਕਰਦਾ ਸੀ ਮੈਂ।
ਹਾਂਜੀ।
ਹਾਂਜੀ, ਨਹੀਂ ਗੱਲ ਕਰ, ਇਹਨੂੰ ਦੱਸ ਤੇ ਕੀ ਪ੍ਰੋਬਲਮ ਖੜੀ ਕੀਤੀ ਹੈ।
ਪ੍ਰੋਬਲਮ ਤਾਂ ਮੈਨੂੰ ਵੀ ਨਹੀਂ ਪਤਾ ਹੈਗਾ।
ਇਹਨੇ ਦੋ ਕਤਲ ਕੀਤੇ ਹੈ ਜੀ, ਕੀਤੇ ਦੇ ਦੋਸਤ ਨੇ, ਬਟ ਨਾਮ ਇਹਦਾ ਪੈ ਗਿਆ ਜੀ।
ਕਿਤੇ ਦੋਸਤ ਨਹੀਂ ਸੀ।
ਹਾਂ, ਦੋਸਤ ਨੇ ਕੀਤਾ। ਤੂੰ ਤਾਂ ਆਪ ਹੀ ਰੋਣ ਲੱਗੀ, ਤੂੰ ਨਾ ਰੋ, ਗਲਾ ਖਰਾਬ ਹੋ ਜਾਂਦਾ, ਕੇਸ ਵੱਡਾ ਨਾ।
ਵੈਸੇ ਥੋੜਾ ਗਲਾ ਖਰਾਬ। ਨਹੀਂ, ਹੈਂਡਲ ਹੋ ਜਾਊਗਾ। ਮੇਰੀ ਸਿਸਟਰ ਐਲ ਐਲ ਬੀ ਕਰਦੀ ਪਈ ਆ।
ਹਾਂ, ਕੀ ਲਵਾ ਲਾਂਗੇ?
ਲਾ ਲਾਂਗੇ ਸਾਰਾ ਕੁਝ ਲਾ ਲਾਂਗੇ ਜੀ।
ਪੁੱਛ ਤਾਂ ਲੈ ਇਹਦੇ ਬਾਰੇ, ਹੋਰ ਵੀ ਪੁੱਛ ਲੈ।
ਦੋ ਕਤਲ ਕੀਤੇ ਆ ਅਕਸਰ।
ਹਾਂ, ਦੋ ਕਤਲ ਕੀਤੇ ਐ।
ਕੀਤੇ ਫਰੈਂਡ ਨੇ ਆ, ਇਲਜ਼ਾਮ ਇਹਨਾਂ ਤੇ ਆ।
ਹਾਂ, ਇਲਜ਼ਾਮ ਇਹਨਾਂ ਤੇ ਹੈ।
ਕੱਢ ਲਾਂਗੇ ਬਾਹਰ।
ਹੂੰ, ਕਿੱਥੋਂ ਕਢਾਏਂਗੀ? ਪਰ ਬਾਹਰ ਤਾਂ ਹੈਗਾ ਹੀ ਹੈ, ਲੜਾਉਣ ਦਾ ਕੱਲਾ ਕੇਸ ਹੀ ਹੈ।
ਕੇਸ ਲੜਾ ਲੜਨਾ।
ਹਾਂ ਹਾਂ, ਆਜੂ ਕੰਮ ਸਾਹਿਬ ਚ। ਕਿੰਨਾ ਪਹਿਲਾਂ ਹੀ ਕੇਸ ਲੜੀ ਦੇ
ਹਾਂਜੀ। ਹਾਂਜੀ।
ਰੁਪਈਏ ਰੁਪਈਏ ਲੈਣੇ ਜਾਂ ਦਕਸ਼ਣਾ ਚੱਲਦਾ ਕੰਮ? ਹਜੇ ਵਕੀਲ ਗਰੀਬ ਹੈ, ਹੌਸਲਾ ਰੱਖੀ, ਹਜੇ ਗਰੀਬ। ਕਿੰਨੇ ਰੁਪਏ ਹੁੰਦੇ ਆ ਭਾਈ ਤੁਹਾਡੇ ਮਹੀਨੇ ਮੂਨੇ ਦੇ?
ਹਜੇ ਤਾਂ ਨਵਾਂ ਨਵਾਂ ਕੰਮ ਹੀ ਆ।
ਅਜੇ ਨਾ, ਹਜੇ ਕੋਈ ਕੇਸ ਨਹੀਂ ਆਇਆ।
ਫਸਟ ਹੀ ਆ।
ਹਜੇ ਫਸਟ ਕੇਸ ਤੂੰ ਆਇਆ ਹੈ। ਤੂੰ ਦੋ ਕਤਲ ਕੀਤੇ ਸੀ ਨਾ, ਤੂੰ ਬਾਹਰ ਤਾਂ ਹੈਗੇ ਆ, ਇਧਰ ਟਾਈਮ ਨਾਲ ਅੰਦਰ ਕਰਾਉਗੀ।
ਠੀਕ ਹੈ, ਸੋ ਬਹੁਤ ਵਧੀਆ ਲੱਗਿਆ ਭੈਣ ਜੀ ਗੱਲਬਾਤ, thank you. ਸੋ ਬੈਠ ਸਕਦੇ ਹੋ ਬਾਈ। ਸੋ ਸਤਿ ਸ਼੍ਰੀ ਅਕਾਲ ਜੀ, ਨਾਮ ਕੀ ਹੈ ਜੀ?
ਸਤਿ ਸ਼੍ਰੀ ਅਕਾਲ। ਸਖਨਪ੍ਰੀਤ ਕੌਰ।
ਸਾਗਨ, ਕਿਹੜੇ ਪਿੰਡ ਤੋਂ ਜੀ?
ਸਖਨਪ੍ਰੀਤ ਕੌਰ। ਸਖਨਪ੍ਰੀਤ ਕੌਰ।
ਸਖਨ ਪ੍ਰੀਤ ਕੌਰ, ਗਲਤੀ ਹੋ ਗਈ ਸੀ ਪਹਿਲਾਂ ਜੀ।
ਪ੍ਰੀਤ ਕੌਰ। ਨਹੀਂ।
ਠੀਕ ਹੈ ਜੀ, ਕਿਹੜੇ ਪਿੰਡ ਤੋਂ ਜੀ?
ਬੂਟੇ ਵਾਲੀ ਬਸਤੀ।
ਬੂਟੇ ਵਾਲੀ ਉੱਥੇ ਕੀ ਹੈ ਜੀ?
ਬਸਤੀ। ਉੱਥੇ ਬੂਟੇ।
ਉੱਥੇ ਬੂਟੇ ਹੈ ਜੀ। ਕਿਹੜੀ ਕੰਟਰੀ ਜਾਣ ਨੂੰ ਸੋਚਦੇ ਹੋ ਜੀ?
ਅਮਰੀਕਾ।
ਅੱਛਾ, ਸਰਪੰਚ ਦੇਸ਼ ਚੁਣਿਆ ਜੀ, ਵਾਈ ਜੀ?
ਵੈਸੇ ਹੀ ਮੇਰੇ ਉੱਥੇ ਰਿਲੇਟਿਵਸ ਗਏ ਹੋਏ ਆ।
ਹੂੰ ਆ, ਹੁਣ ਰਿਲੇਟਿਵ ਵੀ ਸੁਣ ਲਿਓ। ਕਿਹੜੇ ਕਿਹੜੇ ਰਿਲੇਟਿਵ ਆਪਣੇ ਉੱਥੇ ਜੀ?
ਅੰਕਲ।
ਅੰਕਲ ਕਿ ਇੱਕ ਤਾਂ ਦੇਖੋ ਅੰਕਲ ਨੂੰ ਵੀ ਦੂਰ ਦਾ ਅੰਕਲ ਜੀ।
ਹਾਂ, ਨੇੜੇ ਦਾ ਹੀ ਆ।
ਹਾਂ, ਨੇੜੇ ਦਾ ਕਿਹੜੀ ਸਕੀਰੀ ਤੁਸੀਂ ਮੜੀ ਜੀ?
ਹੈ, ਪਾਪਾ ਦੇ ਚਾਚਾ।
ਪਾਪੇ ਦਾ ਗਾਹਾਂ ਚਾਚਾ ਆ ਗਿਆ ਜੀ।
ਚਾਚਾ।
ਲੈ ਵੀ ਭਗਤਾ, ਇੰਨਾ ਅੱਖਾਂ ਜਾਂ ਅੱਖਾਂ ਪਾ ਕੇ ਨਾ ਦੇਖ, ਕੰਮ ਗਲਤ ਹੋ ਜੂ। ਓਏ ਉੜਦੇ ਉੜਦੀ ਗੱਲ ਆਈ ਐ ਵੀ ਇਹ ਕੁੜੀ ਨੇ ਜਾਣਾ ਬਾਹਰ ਤੇ ਆਪਾਂ ਪੰਪ ਇਹੋ ਜਿਹੇ ਦੇਣੇ ਆ ਵੀ ਇਹਨੂੰ ਇਹ ਲੱਗੇ ਵੀ ਇਹ ਤਾਂ ਪੂਰੇ ਬੰਦੇ ਪਹੁੰਚੇ ਹੋਏ ਬੰਦੇ ਐ।
ਹੂੰ ਹੂੰ
ਠੀਕ ਹੈ, ਮੈਂ ਮਾਰਿਆ ਨੂੰ ਛੋਟਾ ਕੱਪ, ਤੈਂ ਮਾਰਨਾ ਉਦੋਂ ਗੱਪ ਵੀ ਗਏ ਓਏ ਕੰਮ। ਲੈ ਭਾਈ ਕੁੜੀਏ ਬਾਹਰ ਆ ਜਾ, ਤੈਨੂੰ ਦੱਸੀਏ ਫਿਰ।
ਹਾਂਜੀ ਬਾਬਾ ਜੀ।
ਆ ਮੇਰੇ ਨਾਲ ਜਿਹੜਾ ਵੱਡਾ ਸੰਤ ਹੈ ਪਹੁੰਚਿਆ ਹੋਇਆ ਸੰਤ ਹੈ ਭਾਈ ਕੁੜੀਏ।
ਠੀਕ ਆ।
ਅੱਜ ਤੱਕ ਇਹਦੇ ਕੀਤੇ ਬਚਨ ਕਦੇ ਵਿਅਰਥ ਨਹੀਂ ਗਏ।
ਠੀਕ ਆ।
ਤੇ ਆ ਸਾਡਾ ਉਦੋਂ ਛੋਟਾ ਚੇਲਾ ਆ ਗਿਆ।
ਠੀਕ ਹੈ।
ਇਹ ਜਿਹੜਾ ਸਮਾਨ ਦੇ ਦੇ ਬੰਦੇ ਨੂੰ, ਮੁੜ ਕੇ ਬੰਦਾ ਸਮਾਨ ਲਾਉਣ ਲੱਗ ਜਾਂਦਾ ਹੈ। ਉਹ ਸੌਰੀ ਤਾਂ ਵੈਸੇ ਖੁਰਕ ਹੁੰਦੀ ਸੀ ਨਾਥਾ, ਟੈਨਸ਼ਨ ਨਾਲ ਹੈ। ਠੀਕ ਹੈ, ਲੈ ਤੈਨੂੰ ਬਾਬੇ ਦੇ ਬਚਨ ਆਏ ਨੇ, ਕਹਿੰਦੇ ਭਾਈ ਤੂੰ ਯੂ ਐਸ ਏ ਜਾਏਂਗੀ।
ਹਾਂਜੀ। ਠੀਕ ਆ।
ਦੱਸ ਭਾਈ, ਤੇਰਾ ਯੂ ਐਸ ਏ ਜਾਣ ਦਾ ਡ੍ਰੀਮ ਹੈਗਾ ਸੀ?
ਹਾਂਜੀ।
ਕੰਮ ਬਣਾ ਦਈਏ।
ਬਸ ਹਜੇ ਪੁੱਛ ਤਾਂ ਲਈਏ ਨਾਥਾ, ਤੱਤਾ ਚੱਲਦਾ ਹੈ। ਲੈ ਵੀ ਦੇਖ ਵੀ ਸਾਡੇ ਬਾਬੇ ਨੇ ਪਹਿਲੀ ਗੱਲ ਵੀ ਤੇਰਾ ਕੰਮ ਬਣਾ ਦਈਏ,
ਬਣਾ ਦਿਓ।
ਪਰ ਉਹਦੇ ਲਈ ਥੋੜੀ ਜਿਹੀ ਕੀ ਲੱਗਣੀ ਹੈ?
ਸੇਵਾ ਲੱਗਣੀ ਹੈ।
ਵਾਹ,
ਆਉਂਦੇ ਹਫਤੇ ਨੂੰ।
ਆਉਂਦੇ ਹਫਤੇ ਨੂੰ ਕੀ ਓਏ?
ਜਹਾਜ਼ ਦੀ ਬਾਰੀ ਨੂੰ ਹੱਥ।
ਤਾਂ ਗੈਪ ਬਣਾ ਦੇ ਨਾ ਨਾਥਾ, ਐ ਤਾਂ ਮਰਾਂਗਾ ਟਾਈਮ ਨਾਲ ਹੀ। ਦੱਸ ਭਾਈ ਬੀਬਾ, ਤੈਨੂੰ ਬਾਹਰ ਤੋਰ ਦਈਏ ਫਿਰ?
ਠੀਕ।
ਤੇ ਥੋੜੀ ਸੇਵਾ ਫਿਰ ਬਾਬਿਆਂ ਨੂੰ ਪਾਏਂਗੀ?
ਮੈਨੂੰ ਤਾਂ ਵਾਹਿਗੁਰੂ ਤੇ ਭਰੋਸਾ ਵਾ, ਮੈਂ ਪਾਠ ਕਰਦੀ, ਮੈਨੂੰ ਜੋਗੀਆਂ ਤੇ ਕੋਈ ਯਕੀਨ ਨਹੀਂ।
ਚੱਲ ਭੱਜ ਗਏ ਫਿਰ।
ਕੋਈ ਨਹੀਂ ਕੋਈ ਨਹੀਂ ਨਾਥਾ, ਦੋ ਚਾਰ ਪੰਪ ਮਾਰਨੇ ਪੈਣੇ ਆ, ਐ ਤਾਂ ਚੱਲ।
ਚੱਲ ਫਿਰ ਅਸੀਂ ਪਹੁੰਚਦੇ ਅਸੀਂ ਅਸੀਂ ਪਹੁੰਚਦੇ ਟਾਈਮ ਨਾਲ, ਤੂੰ ਆ ਜੀ।
ਨਹੀਂ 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 ਕੋਈ ਨਹੀਂ, ਥਾਪੜੇ ਬਰਾਬਰ ਹੀ ਖਾਵਾਂਗੇ ਨਾਥਾ, ਡਰੀਦਾ ਨਹੀਂ ਹੁੰਦਾ। ਪਰ ਇਹ ਉਹ ਜੋਗੀ ਆ ਜਿਨ੍ਹਾਂ ਦੀ ਕਦੇ ਅੱਜ ਤੱਕ ਕੀਤੀ ਹੋਈ ਕਦੇ ਗੱਲ ਵਿਅਰਥ ਨਹੀਂ ਗਈ, ਤੈਨੂੰ ਦੱਸਾਂ ਮੈਂ।
ਠੀਕ ਹੈ।
ਪਿੰਡ 'ਚ ਸਾਰਿਆਂ ਨੂੰ ਪੁੱਛ ਲਈ, ਕਦੇ ਗੱਲ ਸਾਡੀ ਬੋਲ।
ਹਾਂ, ਓਏ ਸਾਡਾ ਨਾਥ ਗੱਲ ਛੱਡਦਾ ਹੁੰਦਾ ਅੱਗੇ, ਫਿਰ ਅੱਗੇ ਮੈਂ ਰਿਪੀਟ ਕਰਦਾ ਹੁੰਦਾ। ਐ ਦੱਸਾਂ ਮੈਂ, ਹਾਂ
ਬਾਬਿਆਂ ਨੂੰ ਨਾਰਾਜ਼ ਨਾ ਕਰ ਬੀਬੀ।
ਰਾਹ।
ਬੀਬੀ ਨਹੀਂ ਹੈਗੀ ਓਏ, ਇਹ ਤਾਂ ਕੁੜੀ ਐ, ਬੀਬੀ ਆਊਗੀ ਇਹਦੀ। ਬਹੁਤ ਵਧੀਆ ਲੱਗੇ, ਸੋ ਤਾੜੀਆਂ ਲਾਓ ਵੀ ਦੋਨੋਂ ਭਰਾਵਾਂ ਲਈ, ਬਹੁਤ ਸੋਹਣੀ ਗੱਲਬਾਤ। Thank you so much ਕੁੜੇ, ਗੋਡ ਬਲੈਸ you. ਇਹ ਮਾਝੇ ਵਾਲੀ ਦੀਦੀ ਦਾ ਤੁਹਾਨੂੰ ਅਵਾਰਡ ਕਰ ਦਿੱਤਾ ਗਿਆ ਜੀ?
ਮੈਂ ਮਾਝੇ ਵਾਲੀ।
ਮਾਝੇ ਵਾਲ ਦੀ, ਚੰਗੀ ਗੱਲ ਹੈ ਜੀ। ਕੀ ਕਰਦੇ ਹੋ ਲਾਈਫ ਦੇ ਵਿੱਚ ਜੀ?
ਆਈਲੈਟਸ।
ਉਹ ਲਾਈਫ 'ਚ ਵੈਸੇ ਬਹੁਤ ਕੁਝ ਪਿਆ ਹੈ, ਉਹ ਹੋਰ ਕੀ ਕਰਦੇ ਹੋ ਜੀ?
ਹੋਰ ਬਸ ਵੇਹਲੇ।
ਹੋਰ ਵਿਹਲੇ ਹੋ ਜੀ।
ਹਾਂਜੀ।
ਸ਼ੌਂਕ ਕੀ ਕੀ ਰੱਖੇ ਹੋਏ ਆ ਜੀ?
ਸ਼ੌਕ ਗਾਣੇ ਸੁਣਨਾ ਪਸੰਦ।
ਗਾਣੇ?
ਸੁਣਨਾ ਪਸੰਦ।
ਕਿਹਦੇ ਗਾਣੇ ਸੁਣਦੇ ਹੋ ਜੀ?
ਅਮਰਿੰਦਰ ਗਿੱਲ ਦੇ।
ਅਮਰਿੰਦਰ ਗਿੱਲ ਦੇ ਗਾਣੇ ਸੁਣਦੇ ਹੋ, ਠੀਕ ਹੈ ਜੀ। ਘਰ ਪਰਿਵਾਰ ਕੌਣ ਕੌਣ ਹੈ ਜੀ?
Daddy, mummy, brother, sister.
ਚਾਰ ਜਾਣੇ ਹੋ ਜੀ। ਕੀ ਕੰਮ ਕਰਾਉਂਦੇ ਹੋ ਘਰੇ ਜੀ?
ਰੋਟੀ ਪਾਣੀ ਕਰਵਾ ਦਈਦਾ।
ਹੂੰ, ਰੋਟੀ ਤੇ
ਪਾਣੀ।
ਇਹ ਹੁੰਦਾ ਨਾ ਆਪਣੇ ਚਾਹ ਤੇ ਚੂਹ, ਇਹ ਆਪਣੇ ਪਿੰਡਾਂ 'ਚ ਚੀਜ਼ ਬਣੀ ਹੈ ਜੀ।
ਹਾਂਜੀ।
ਠੀਕ ਹੈ ਜੀ। ਕਿਹੜੀ ਕੰਟਰੀ ਸੋਚਦੇ ਹੋ ਜੀ?
ਕੈਨੇਡਾ।
ਬਈ ਕਰਨਵੀਰ, ਕਿੱਥੋਂ ਬਈ?
ਕਰਨਵੀਰ ਸਿੰਘ। ਜੀਰੋ ਹੀ।
ਜੀਰੇ ਤੋਂ ਬਿਲੋਂਗ ਕਰਦੇ ਹੋ।
ਹਾਂਜੀ।
ਘਰ ਪਰਿਵਾਰ ਕੌਣ ਕੌਣ ਹੈ ਜੀ?
ਬੇਬੇ, ਭੂਆ, ਪਾਪਾ, ਮੰਮਾ ਅਤੇ ਭਰਾ।
ਹਾਂ, ਠੀਕ ਹੈ ਠੀਕ ਹੈ ਠੀਕ ਹੈ। ਸ਼ੌਂਕ ਕੀ ਰੱਖਦੇ ਹੋ?
ਕ੍ਰਿਕਟ ਦਾ।
ਚੰਗੀ ਗੱਲ ਹੈ, ਸਪੋਰਟਸ ਨਾਲ ਜੁੜੇ ਹੋਏ ਹੋਗੇ।
ਹਾਂਜੀ।
ਠੀਕ ਹੈ। ਕੀ ਦੇਖਦਾ ਕੀ ਆ ਪੁਰਾਣੇ ਤੇ ਹੁਣ ਦੇ ਜ਼ਮਾਨੇ 'ਚ? ਹੁਣ ਐ ਨਾ ਕਹਦੀ ਮੈਂ ਪੁਰਾਣੇ ਜ਼ਮਾਨੇ 'ਚ ਕਦੇ ਗਿਆ ਨਹੀਂ।
ਆਹੋ, ਅਤੇ ਮੈਂ ਕਿਹੜਾ ਉੱਥੋਂ ਆਇਆ।
ਪੁਰਾਣਾ ਜ਼ਮਾਨਾ ਮੰਨ ਕੇ ਚੱਲ ਵੀ ਹੁਣ ਤੇ ਪੁਰਾਣੇ ਜ਼ਮਾਨੇ 'ਚ ਕੀ ਕੀ ਚੇਂਜਿੰਗਾਂ ਤੈਨੂੰ ਲੱਗੇ ਨੇ ਵੀ ਯਾਰ ਪਹਿਲਾਂ ਚੀਜ਼ ਐਂ ਜੇ ਹੁੰਦੀ ਸੀ, ਹੁਣ ਚੀਜ਼ ਐਂ ਜੇ ਹੋ ਗਈ?
ਮੈਂ ਕਿਹੜਾ ਤਾਰਕ ਮਹਿਤੇ ਦੇ ਭੀੜੇ ਦੇ ਜ਼ਮਾਨੇ ਦਾ ਜਿਹੜਾ ਮੈਨੂੰ ਪਤਾ ਹੋਏ।
ਓਏ ਗ- ਗੱਲ ਸਮਝ ਮੇਰੀ, ਇੱਕ ਹੁੰਦਾ ਨਹੀਂ ਐਂ ਤਾਂ ਆਪਾਂ ਨੂੰ ਪਤਾ ਹੀ ਪਹਿਲਾਂ ਚੀਜ਼ ਆਹ ਹੁੰਦੀ ਸੀ, ਹੁਣ ਚੀਜ਼ ਐਂ ਹੋ ਗਈ।
ਉਹ ਖਾਸ ਤਾਂ ਨਹੀਂ ਹੋਇਆ, ਬੰਦੇ ਤਾਂ ਉੱਦਾਂ ਹੀ ਆ।
ਹਾਂ, ਬਦਲਿਆ ਕੀ ਹੈ ਫਿਰ?
ਬਦਲਿਆ, ਲੋਕ ਥੋੜ੍ਹੇ ਘੱਟ ਮਿਲਦੇ ਆ, ਅੱਗੇ ਵੱਧ ਮਿਲਦੇ ਸੀ।
ਹਾਂ, ਉਹ ਉਹੀ ਚੀਜ਼ ਪੁੱਛਣਾ ਚਾਹੁੰਦਾ, ਲੇਟ ਦੱਸਦਾ ਜਿਹੜੀ ਗੱਲ ਹੈ।
ਹੂੰ। ਇਹ ਕਹਿ ਸਕਦੇ ਹਾਂ, ਜਿਹੜੇ ਯਾਰਾਂ ਨਾਲ ਪਹਿਲਾਂ ਟੋਫੀਆਂ ਦੇਣ ਜਾਂਦੇ ਸੀ, ਉਹ ਹੁਣ ਦੋ ਮਿੰਟ ਲਈ ਗੱਲ ਵੀ ਨਹੀਂ ਕਰਦੇ।
ਹੂੰ, ਕਿੱਡੀ ਤਕੜੀ ਐਗਜ਼ਾਮਪਲ ਦਿੱਤੀ ਆ ਓਏ। ਨਹੀਂ, ਗੱਲ ਸੋਹਣੀ ਕਹੀ ਹੈ। ਕੋਈ ਘਰਦਿਆਂ ਨੂੰ ਘਾਟ ਲੱਗੀ ਹੋਵੇ ਕਿਸੇ ਚੀਜ਼ ਦੀ ਆਪਣੇ ਵੱਲੋਂ ਵੀ ਹੁੰਦਾ ਨਹੀਂ ਵੀ ਯਾਰ ਮੈਂ ਜਿਹੜੀ ਚੀਜ਼ ਮੈਂ ਕਰ ਲਈ।
ਸੁੱਖ ਨਾਲ ਜਿਹੜੀ ਚੀਜ਼ ਬਾਪੂ ਨੇ ਕਹੀ ਉਹੀ ਕੀਤੀ, ਜਿਹੜੀ ਚੀਜ਼ ਤੋਂ ਮਨ੍ਹਾ ਕੀਤਾ ਉਹ ਛੱਡਤੀ।
ਹਾਂ ਹਾਂ, ਵੀ ਚਲੋ ਸਾਰਾ ਕੁਝ ਖੁਸ਼ ਹੈ ਲਾਈਫ ਦੇ ਵਿੱਚ, ਓਕੇ ਨੇ, ਪਰਿਵਾਰ ਵਾਲੇ ਖੁਸ਼ ਨੇ ਬਈ।
ਹੋਰ। ਹੋਰ।
ਠੀਕ ਹੈ, ਬਹੁਤ ਸੋਹਣੀ ਸੋਚ ਹੈ ਮਿੱਤਰੋ। ਸੋ ਇੱਥੇ ਇੱਕ ਅਸੀਂ ਵੀ ਜ਼ਰੂਰ ਸੁਨੇਹਾ ਹੈ ਮਿੱਤਰੋ ਜ਼ਰੂਰ ਦੇ ਦਈਏ ਵੀ ਕਿਤੇ ਨਾ ਕਿਤੇ ਜਿਹੜਾ ਪਰਿਵਾਰ ਦੇ ਲਈ ਆਪਾਂ ਨੂੰ ਜ਼ਰੂਰ ਸੋਚਣਾ ਚਾਹੀਦਾ ਹੈ। ਠੀਕ ਹੈ, ਵੀ ਜਿਹੜੀ ਚੀਜ਼ ਸਾਡੇ ਮਾਂ ਪਿਓ ਨੇ ਅ, ਹੰਢਾ ਲੀਆਂ ਉਹ ਆਪਾਂ ਨਾ ਹੰਢਾਈਏ, ਤੇ ਜਿਹੜੀ ਆਪਾਂ ਹੰਢਾ ਲਈ ਤੇ ਉਹ ਅੱਗੇ ਆਪਣੇ ਹੁਣ ਇਹ ਨਾ ਕਹਦੀ ਉੱਤ ਤੱਕ ਦਾ ਕੰਮ ਜਾਣਾ ਨਹੀਂ।
ਕੀ ਪਤਾ ਨਾ ਹੀ ਜਾਏ।
ਚੱਲ ਭੋਲਾ ਪੰਜ ਛੇ ਮੈਂ ਸੋ ਤਾੜੀਆਂ ਲਾ ਭਰਾ ਲਈ, ਬਹੁਤ ਸੋਹਣੀ ਗੱਲਬਾਤ ਕਰ, thank you so much ਭਰਾ, ਬਹੁਤ ਵਧੀਆ ਲੱਗਿਆ ਗੱਲਬਾਤ ਕਰਕੇ। ਨਾਮ ਕੀ ਹੈ ਜੀ?
ਦਲਜੀਤ ਕੌਰ।
ਦਲਜੀਤ ਕੌਰ ਜੀ।
ਹਾਂਜੀ, ਨਰੰਗ ਸਿੰਘ ਵਾਲਾ।
ਕਿਹੜੇ ਪਿੰਡ ਤੋਂ ਜੀ? ਨਰਿੰਗ ਸਿੰਘ ਵਾਲਾ ਜੀ।
ਹਾਂਜੀ।
ਠੀਕ ਹੈ। ਬੱਚਿਆਂ ਦੀ ਖਾਸ ਗੱਲ ਕੀ ਲੱਗਦੀ ਹੁੰਦੀ ਹੈ ਜੀ?
ਹਾਂ, ਬਸ ਵਧੀਆ ਵਾ ਸਾਰੇ।
ਤੁਸੀਂ ਪੜ੍ਹਦੇ ਸੀ ਤੇ ਹੁਣ ਪੜ੍ਹਾਉਂਦੇ ਹੋ, ਕਦੇ ਲੱਗਿਆ ਵੀ ਯਾਰ ਉਹ ਤੁਹਾਡੀ ਚੀਜ਼ ਉਹ ਹਜੇ ਵੀ ਚੀਜ਼ ਹੈਗੀ ਹੈ ਜਵਾਕਾਂ ਵਾਲੀ, ਆਪਾਂ ਕਹਿ ਦਈਏ ਵੀ ਪੜ੍ਹਦੇ ਹੋਏ ਤੇ ਤੁਸੀਂ ਪੜ੍ਹਾਉਂਦੇ ਨੂੰ ਐਂ ਲੱਗਦਾ ਵੀ ਆਹ ਤਾਂ ਸਾਡੇ ਵਾਂਗੂ ਜੇ ਕਰਦੇ ਆ?
ਹਾਂਜੀ, ਮੈਂ ਤਾਂ ਲੱਗਦੀ ਵੇਖਣ 'ਚ ਜਵਾਕ ਹੀ ਆ।
ਠੀਕ ਹੈ।
ਹਾਂਜੀ, ਇੱਕ ਚੀਜ਼ ਇਹ ਵੀ ਹੁੰਦੀ ਨਾ ਕਿ ਜਦੋਂ ਆਪਾਂ ਪੜ੍ਹਦੇ ਹਾਂ ਉਦੋਂ ਆਪਾਂ ਨੂੰ ਲੱਗਦਾ ਹੈ ਕਿ ਆਪਣੇ ਵਿੱਚ ਉਨੀ ਇੰਪਰੂਵਮੈਂਟ ਨਹੀਂ ਹੁੰਦੀ ਪਈ। ਜਦੋਂ ਆਪਾਂ ਪੜ੍ਹਾਉਂਦੇ ਹਾਂ ਉਦੋਂ ਬਹੁਤ ਸਾਰੀ ਇੰਪਰੂਵਮੈਂਟ ਆਪਣੇ ਵਿੱਚ ਹੋ ਜਾਂਦੀ, ਬਹੁਤ ਸਾਰੀਆਂ ਚੀਜ਼ਾਂ ਆਪਾਂ ਨੂੰ ਨਵੀਆਂ ਸਿੱਖਣ ਨੂੰ ਮਿਲਦੀਆਂ, ਕਿਉਂਕਿ ਜਦੋਂ ਆਪਾਂ ਪੜ੍ਹਦੇ ਹਾਂ ਉਦੋਂ ਤਾਂ ਆਪਾਂ ਸਿਰਫ ਉਹਨਾਂ ਚੀਜ਼ਾਂ 'ਤੇ ਧਿਆਨ ਦਿੰਦੇ ਜਿਨ੍ਹਾਂ ਦੀ ਆਪਾਂ ਨੂੰ ਲੋੜ ਹੁੰਦੀ ਆ।
ਹੂੰ ਹੂੰ ਹੂੰ
ਬਟ ਜਦੋਂ ਆਪਾਂ ਪੜ੍ਹਾਉਂਦੇ ਹਾਂ ਆਪਾਂ ਹਰੇਕ ਚੀਜ਼ 'ਤੇ ਜ਼ਿਆਦਾ ਧਿਆਨ ਦਿੰਦੇ ਹਾਂ ਕਿ ਬੱਚਿਆਂ ਨੂੰ ਸਮਝਾਉਣੀ ਹੈ ਇਹ ਚੀਜ਼।
ਹੂੰ ਬਿਲਕੁਲ। ਤੁਹਾਡਾ ਨਾਮ ਕੀ ਹੈ ਜੀ?
Twinkle Puneet Kaur.
Twinkle twinkle,
Puneet Kaur. Yeah.
ਮੈਨੂੰ ਪਤਾ ਸੀ ਮੈਂ ਭੋਰੋਂਗੇ ਹਟਦੇ ਨਹੀਂ। ਅੱਛਾ, ਟਵਿੰਕਲ ਜੀ ਤੁਹਾਡਾ ਨਾਮ ਹੈ ਜੀ। ਤੁਹਾਡਾ ਵੀ ਵਿਆਹ ਹੋਇਆ ਜੀ?
ਹਾਂਜੀ।
ਕਿੰਨਾ ਸਮਾਂ ਹੋ ਗਿਆ ਜੀ?
One and half year.
ਆ ਆ ਮਾਈਕ ਫੜ ਲਓ। ਨਾਮ ਕੀ ਉਹਨਾਂ ਦਾ ਜੀ?
Khushpreet Singh.
ਕੀ ਕਹਿ ਕੇ ਬੁਲਾਉਂਦੇ ਹੁੰਦੇ ਜੀ?
ਖੁਸ਼।
ਖੁਸ਼ ਜੀ ਕਹਿੰਦੇ ਨੇ ਜੀ?
ਹਾਂਜੀ। ਉਹ ਤਾਂ ਫਿਰ ਕਹਿਣਾ ਹੀ ਪੈਂਦਾ।
ਕਿਵੇਂ ਕਹਿੰਦੇ ਵੀ ਖੁਸ਼ ਜੀ?
ਨਹੀਂ ਨਹੀਂ।
ਹਾਂ ਵੀ ਖੁਸ਼ ਹੋਏ।
ਕੀ ਬੁਲਾਉਣੇ ਕਿੱਦਾਂ ਹੁੰਦੇ ਵੀ ਅਸੀਂ ਦੇਖਣਾ ਵੀ ਯਾਰ ਐਂ ਪਤਾ ਮਨ ਨੂੰ ਸਕੂਨ ਮਿਲਦਾ ਉਹ ਚੀਜ਼ਾਂ ਯਾਦ ਕਰਕੇ ਵੀ ਹਾਂ।
ਲਾਈਕ ਜਦੋਂ ਤਾਂ ਨੇੜੇ ਹੋਣ, ਲਾਈਕ ਕੋਲ ਬੈਠੇ ਹੋਣ, ਫਿਰ ਤਾਂ ਨੋਰਮਲ ਲੈਂਗੁਏਜ, ਲਾਈਕ ਜਿਵੇਂ ਸੁਣਿਓ, ਇਸ ਤਰ੍ਹਾਂ ਦੇ ਵਰਡਸ, ਨਹੀਂ ਤਾਂ ਫਿਰ ਨੇਮ ਲੈ ਲਈਦਾ।
ਹਾਂ, ਪਤੀ ਪਰਮੇਸ਼ਰ ਨੂੰ ਕਹਿਣਾ ਚਾਹੁੰਦੇ ਵੀ ਖੁਸ਼ ਜੀ ਵੀਡੀਓ ਦੇਖ ਲਿਓ ਹੈਂ ਜੀ।
ਉਹ ਤਾਂ ਦੇਖਣਗੇ।
ਚਲੋ ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਸਾਡੀ ਇਹੀ ਦੁਆ ਵੀ ਤੁਸੀਂ ਆਪਣੇ ਪਤੀ ਪਰਮੇਸ਼ਰ ਨਾਲ ਹਮੇਸ਼ਾ ਖੁਸ਼ ਰਹੋ ਜੀ। ਨਾਮ ਕੀ ਹੈ?
ਜਸਕਰਨ ਸਿੰਘ।
ਜਸਕਰਨ ਬਾਈ।
ਹਾਂਜੀ, ਜੀਰੇ ਤੋਂ।
ਕਿੱਥੋਂ ਬਾਈ? ਕਿਵੇਂ ਗੱਲ ਹੈ ਓਏ?
ਉਹ ਭਰਾ ਵਾ।
ਬੰਦਾ ਸਾਊ ਹੈ ਓਏ। ਨਹੀਂ ਨਹੀਂ ਨਹੀਂ, ਮੈਂ ਮੈਂ ਮੰਨਦਾ।
ਨਹੀਂ ਨਹੀਂ, ਆਪਣਾ।
ਘ- ਘਰ ਪਰਿਵਾਰ ਸਭ ਠੀਕ ਠਾਕ?
ਸਭ ਵਧੀਆ ਵਧੀਆ।
ਬ- ਬਾਹਰ ਜਾਣਾ ਬਾਈ?
ਹਾਂਜੀ।
ਕਿਹੜੀ ਕੰਟਰੀ ਬਾਈ?
ਕੈਨੇਡਾ।
ਕੈਨੇਡਾ। ਕੀ ਕਰੋਗੇ ਜਾ ਕੇ?
ਕੰਮ ਹੀ ਕਰਾਂਗੇ, ਟਰੱਕ ਵਗੈਰਾ ਚਲਾ ਲਾਂਗੇ।
ਅੱਛਾ, ਟਰੱਕ ਵਗੈਰਾ ਚਲਾਉਂਗੇ ਤੇ ਵਾਈਫ ਦੇ ਨਾਲ ਜਾਓਗੇ, ਨਾਲ ਲੈ ਕੇ ਜਾਓਗੇ ਉਹਨਾਂ ਨੂੰ?
ਹੂੰ, ਨਹੀਂ, ਉਹ ਪਹਿਲਾਂ ਮੈਨੂੰ ਲੈ ਕੇ ਜਾਣਗੇ, ਉਹਨਾਂ ਨੇ ਬਾਹਰੋਂ ਆਉਣਾ, ਫਿਰ ਮੈਨੂੰ ਲੈ ਕੇ ਜਾਣਗੇ।
ਅੱਛਾ, ਕੁੜੀ
ਬਾਹਰ ਆ।
ਆ ਹੁੰਦਾ ਦਿਮਾਗ। ਨਾਮ ਕੀ ਹੈ ਜੀ?
ਦਿਲਪ੍ਰੀਤ ਕੌਰ।
ਦਿਲਪ੍ਰੀਤ ਜੀ, ਠੀਕ ਹੈ।
ਹਾਂਜੀ।
ਇੱਕ ਅਹ, ਕਹਿਣ ਦੀ ਲੋੜ ਹੀ ਨਹੀਂ ਹੈਗੀ ਜੀ, ਪਰ ਚਲੋ ਕਹਿਣਾ ਪੈ ਰਿਹਾ। ਇਹ ਕੀ ਚੱਕਰ ਕੀ ਹੈ ਵੀ ਮੰਨ ਲਓ ਕੁਛ ਐਂ ਨੂੰ ਡਿੱਗ ਗਈ ਜੀ, ਫਿਰ ਇੱਥੋਂ ਐਂ ਡਿੱਗਦੇ, ਫਿਰ ਤੁਸੀਂ ਐਂ ਮੁੜ ਕੇ ਐਂ ਨੂੰ ਡਿੱਗੇ ਜੀ, ਇਹ ਸ਼ੌਂਕ ਹੈ ਜੀ ਸ਼ੁਰੂ ਤੋਂ ਜੀ?
ਸ਼ੌਂਕ ਆ। ਹਾਂਜੀ, ਸ਼ੌਂਕ ਸੀ ਕਟਿੰਗ ਦਾ। ਹਾਂਜੀ, ਸ਼ੁਰੂ ਤੋਂ ਨਹੀਂ, ਹੁਣੇ ਕਰਵਾਈ ਥੋੜਾ ਟਾਈਮ।
ਸ਼ੁਰੂ ਤੋਂ ਜੀ। ਆਹ ਹੁਣ ਹੁਣੀ ਕਰਵਾਏ ਨੇ। ਕਿੰਨਾ ਕੁ ਸਮਾਂ ਹੋ ਗਿਆ ਐਂ ਵਾਲ ਕਰਾਏ ਨੂੰ ਜੀ?
ਮਹੀਨਾ ਕੁ ਹੋ ਗਿਆ।
ਹੂੰ।
ਹਾਂਜੀ।
ਕਦੇ ਕੋਈ ਫਿਰ ਐਂ ਨਹੀਂ ਲੱਗਿਆ ਵੀ ਯਾਰ ਆਹ ਮੈਂ ਉਰੇ ਇੰਨੇ ਕੁ ਡਿੱਗ, ਫਿਰ ਸਾਰੇ ਪ੍ਰੋਪਰਟੀ ਡੇਗ ਲੈਂਦੇ ਜੀ, ਵੀ ਕਦੇ ਐਂ ਹੋਇਆ ਵੀ ਨਾਲੇ ਜਵਾਕ ਡਰਾਏ ਜਾਂਦੇ ਵੀ ਐਂ।
ਨਹੀਂ।
ਕਦੇ ਉਦਾਂ ਦਾ ਡਰਾਉਣ ਬਾਰੇ ਸੋਚਿਆ ਬੱਚਿਆਂ ਨੂੰ ਜੀ?
ਨਹੀਂ।
ਠੀਕ ਹੈ ਜੀ। ਇਹਨਾਂ ਦੀ ਸਾਂਭ ਸੰਭਾਲ ਦੇ ਲਈ ਕਿਹੜਾ ਸ਼ੈਂਪੂ ਵਰਤਦੇ ਹੋ ਜੀ?
ਟਰੈਸਮੀ, ਟਰੈਸਮੀ।
ਟਰੈਸਮੀ ਸ਼ੈਂਪੂ ਵਰਤਦੇ ਹੋ, ਠੀਕ ਹੈ ਜੀ। ਇੱਕ ਇਹ ਹੁੰਦਾ ਵੀ ਇੱਕ ਮੈਂ ਤੁਹਾਨੂੰ ਬੁਝਾਰਤ ਪੁੱਛਦਾ ਜੀ, ਕੋਸ਼ਿਸ਼ ਕਰੋ ਜੇ ਜਵਾਬ ਹੋ ਜੇ ਜੀ, ਠੀਕ ਹੈ ਜੀ। ਲੰਬੀਆਂ ਲੰਬੀਆਂ ਤਾਰਾਂ ਵਿੱਚ ਫਿਰਨ ਹਜ਼ਾਰਾਂ ਕਾਰਾਂ। ਕੋਈ ਅ, ਮਾੜਾ ਮਾੜਾ ਜ਼ੋਰ ਮਾਰ ਕੇ ਦੇਖੋ ਜੀ, ਕੀ ਪਤਾ ਅ, ਜਿਹੜਾ ਜਵਾਬ ਹੈ ਸਾਈਡਾਂ ਸੁੱਟਾਂ ਤੋਂ ਹੀ ਆ ਜੇ ਜੀ।
ਨਹੀਂ ਆਉਂਦਾ।
ਜਵਾਬ ਨਹੀਂ ਆਉਂਦਾ?
ਨਹੀਂ।
ਉਹ ਮਿੱਤਰੋ, ਕੀ ਜਵਾਬ ਹੈ ਇਹਦਾ? ਨਹੀਂ, ਮਜ਼ਾਕ ਕਰਦੇ। ਨਾਮ ਕੀ ਤੁਹਾਡਾ? ਦਿਲਪ੍ਰੀਤ ਕੌਰ ਜੀ। ਕਿਹੜੇ ਪਿੰਡ ਤੋਂ ਜੀ?
ਜੀਰੇ ਤੋਂ।
ਜੀਰੇ ਤੋਂ ਜੀ। ਕੀ ਸੋਚਿਆ ਕਿ ਵੀ ਕੀ ਕੀ ਸ਼ੌਂਕ ਰੱਖੇ ਵੀ ਜਿਹੜੇ ਮੈਂ ਪੂਰੇ ਕਰਨੇ ਆ ਜੀ?
ਕੋਈ ਵੀ ਨਹੀਂ।
ਕੋਈ ਸ਼ੌਂਕ ਨਹੀਂ ਰੱਖਿਆ ਜੀ, ਆਹ ਵਾਲਾਂ ਨੂੰ ਛੱਡ ਕੇ ਜੀ?
ਹਾਂਜੀ, ਇਕੱਲਾ ਵਾਲਾਂ ਦਾ ਹੀ ਸੀ।
ਇਕੱਲਾ ਵਾਲਾਂ ਦਾ ਸ਼ੌਂਕ ਸੀ, ਇਹਨਾਂ ਦੀ ਜ਼ਿਆਦਾ ਧਿਆਨ ਦਿੰਦੇ ਹੋ ਜੀ?
ਹਾਂਜੀ। ਹਾਂਜੀ।
ਠੀਕ ਹੈ ਜੀ। ਤੇ ਕਿਹੜੀ ਕੰਟਰੀ ਬਾਹਰ ਬੂਰ ਜਾਣ ਬਾਰੇ ਸੋਚਿਆ ਇੱਥੇ ਹੀ?
ਹਾਂਜੀ, ਬਾਹਰ ਜਾਣਾ ਕੈਨੇਡਾ।
ਕਿਹੜੀ ਕੰਟਰੀ ਜਾਣਾ ਜੀ?
ਕੈਨੇਡਾ।
ਕੈਨੇਡਾ ਹੀ ਕਿਉਂ ਜਾਣਾ ਜੀ?
ਬ੍ਰਦਰ ਉੱਥੇ ਆ।
ਅੱਛਾ, ਭਰਾ ਕੋਲ ਜਾਣਾ ਜੀ। ਕਦੇ ਜਦੋਂ ਉਰੇ ਭਰਾ ਹੁੰਦੇ ਸੀ, ਲੜਾਈ ਲੜੂਈ ਹੁੰਦੀ ਸੀ ਜੀ?
ਹਾਂਜੀ।
ਕਿੰਨੀ ਕੁ ਲੜਾਈ ਹੁੰਦੀ ਸੀ? ਉਦੋਂ ਰੱਖਦੇ ਸੀ ਵਾਲ ਐਵੇਂ ਜੀ?
ਨਹੀਂ।
ਥਾਪੜੇ ਪੈਂਦੇ ਸੀ ਉਦੋਂ ਜੀ ਭਰਾ ਦੇ ਜੀ?
ਹਾਂਜੀ।
ਠੀਕ ਹੈ ਜੀ, ਚਲੋ ਹੁੰਦਾ ਹੀ ਹੈ ਭਰਾਵਾਂ 'ਚ ਲੜਾਈ ਲੜੂਈ ਹੁੰਦੀ ਹੈ, ਕੋਈ ਬਹੁਤਾ ਵੱਡੀ ਗੱਲ ਨਹੀਂ ਹੈਗੀ ਜੀ।
ਹਾਂਜੀ। ਹਾਂਜੀ।
ਘਰ ਪਰਿਵਾਰ ਕੌਣ ਕੌਣ ਹੈ ਜੀ?
ਪਾਪਾ, ਮੰਮੀ, ਬ੍ਰਦਰ, ਮੈਂ ਤੇ ਨਾਨੀ।
ਅੱਛਾ, ਨਾਨੀ ਤੋਂ, ਠੀਕ ਹੈ ਜੀ। ਕਦੇ ਨਾਨੀ ਨੇ ਪੁਰਾਣੀ ਗੱਲਾਂ ਸੁਣਾਈਆਂ ਨਹੀਂ ਤੁਹਾਨੂੰ ਜੀ ਵੀ ਤੁਹਾਨੂੰ ਸੁ- ਹਾਂ, ਕੀ ਕੀ ਸੁਣਾਉਂਦੇ ਹੁੰਦੇ ਆ ਜੀ?
ਹਾਂਜੀ। ਆਪਦੀਆਂ ਸੁਣਾਉਂਦੇ ਹੁੰਦੇ ਵੀ ਅਸੀਂ ਇੱਦਾਂ ਕਰਦੇ ਹੁੰਦੇ ਸੀ ਪਿਛਲੇ ਸਮੇਂ 'ਚ।
ਹੂੰ ਹੂੰ ਕਦੇ ਨਾਨੀ ਨੇ ਆਪਣੀ ਜਵਾਨੀ ਬਾਰੇ ਸੁਣਾਇਆ ਵੀ ਮੈਂ ਤਾਂ ਆਪ ਜਵਾਨੀ 'ਚ ਪੂਰੀ ਵਧੀਆ ਸੀ?
ਗੈਪ ਜ਼ਿਆਦਾ ਆ ਗਿਆ ਸੀ, ਗੈਪ ਆ ਗਿਆ ਸੀ, ਗੈਪ ਆ ਗਿਆ ਸੀ ਵੀ ਆਪਣੀ ਜਵਾਨੀ ਵਿੱਚ ਮੈਂ ਪੂਰਾ ਵੀ ਆਇਆ ਸੀ ਵੀ ਹਾਂ ਆਲਾ ਕਹਿੰਦੀ, ਉਹ ਕਹਿੰਦੇ ਨੇ ਵੀ ਆਪਣੇ ਬੇਬੇ ਆਪਾਂ ਨੂੰ ਕਹਿੰਦੇ ਵੀ ਮੈਂ ਜਵਾਨੀ ਵੇਲੇ ਬਹੁਤ ਸੋਹਣੀ ਸੀ।
ਹਾਂਜੀ।
ਤੁਹਾਡੀ ਨਾਨੀ ਨੇ ਕਹਿੰਦੇ ਆ ਜੀ ਵੀ ਤੁਹਾਡੀ ਨਾਨੀ ਕੀ ਕਹਿੰਦੀ ਸੀ ਫਿਰ?
ਹਾਂਜੀ। ਮੈਂ ਬਹੁਤ ਸੋਹਣੀ ਸੀ ਜਵਾਨੀ 'ਚ ਆਪਦੀ, ਇੱਦਾਂ ਹੀ ਕਹਿੰਦੇ ਹੁੰਦੇ।
ਇਹਦੀ ਇਹ ਲੋਕ ਨੇ ਜਿਨ੍ਹਾਂ ਤੁਸੀਂ ਵੋਟ ਮੰਗਣੀ ਹੈ, ਜਿਨ੍ਹਾਂ ਨੂੰ ਲੱਗਿਆ ਵੀ ਹਾਂ ਵੀ ਦਿਲਪ੍ਰੀਤ ਦਾ ਸੱਚੀ ਮੁੱਚੀ ਅਸਲੀ ਹੈਗੀ ਆ ਵੀ ਜਿਹੜੀ ਸਾਡਾ ਭਲਾ ਕਰ ਸਕਦੀ, ਤਾਂ ਤੁਹਾਨੂੰ ਇਹ ਵੋਟ ਪਾਉਣਗੇ। ਜਿਹਨਾਂ ਨੂੰ ਲੱਗਿਆ ਤਾਂ ਵੋਟ ਬਸ ਪੁੱਛ ਲੈਂਦੇ ਜੀ
ਉਹਨਾਂ ਨੇ ਵੈਸੇ ਪਾ ਦੇਣੀ ਆ, ਪਾ ਦੇਣੀ ਆ ਇਹਨਾਂ ਨੇ, ਪੁੱਛ ਲਓ।
ਮੁੰਡੇ। ਨਹੀਂ ਐਵੇਂ ਨਹੀਂ, ਤੁਸੀਂ ਜੱਜਮੈਂਟ ਕਰਕੇ ਪਾਉਣੀ ਹੈ, ਕਿਤੇ ਵਿਕ ਜਾਓ ਮਾੜੀ ਨਹੀਂ ਤਾਲਿਓ, ਠੀਕ ਹੈ। ਨਾਲ ਨੇ ਜੀਰੇ ਦੇ ਕਹਿੰਦੇ ਉਹ ਮੰਤਰੀ ਜਿਹੜੇ ਕਹਿੰਦੇ ਚੋਣਾਂ 'ਚ ਖੜੇ, ਜਿਨ੍ਹਾਂ ਦਾ ਚੋਣ ਨਿਸ਼ਾਨ ਹੈ ਜੂਆਂ। ਬਹੁਤ ਵਧੀਆ ਲੱਗਾ ਗੱਲਬਾਤ ਕਰਕੇ, thank you so much, ਬਹੁਤ ਬਹੁਤ ਸ਼ੁਕਰੀਆ। ਸੋ ਹੋਰਾਂ ਬੱਚਿਆਂ ਨਾਲ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ। ਆਜੋ ਬਾਈ, ਇੱਧਰ ਆਜੋ ਬਾਈ। ਇੱਕ ਚਲੋ ਆਪਾਂ ਇਹ ਨਹੀਂ ਕਹਿੰਦੇ ਵੀ ਚਲੋ ਬਾਹਰ ਜਾਣਾ ਚਾਹੀਦਾ, ਹਰ ਇੱਕ ਦਾ ਡ੍ਰੀਮ ਹੁੰਦਾ ਵੀ ਅਸੀਂ ਬਾਹਰ ਜਾਈਏ, ਪਰ ਕਿਤੇ ਨਾ ਕਿਤੇ ਤੁਹਾਨੂੰ ਇਹ ਲੱਗਦਾ ਵੀ ਯਾਰ ਵੀ ਜੇ ਜਵਾਕ ਨਾ ਬਾਹਰ ਜਾਣ, ਇਹ ਚੀਜ਼ ਲਈ ਸੋਚਦੇ ਹੋ ਕਦੇ ਮਨ ਦੇ ਵਿੱਚ ਆਇਆ ਹੋਵੇ?
ਨਹੀਂ, ਬਾਹਰ ਮੇਰਾ ਖਿਆਲ ਹੈ ਕਿ ਬਾਹਰ ਜਾਣਾ ਜ਼ਰੂਰ ਚਾਹੀਦਾ ਕਿਉਂਕਿ ਉੱਥੇ ਓਪਰਚੁਨਿਟੀਜ਼ ਜ਼ਿਆਦੀਆਂ, ਪਰ ਪਰਮਾਨੈਂਟਲੀ ਨਹੀਂ ਰਹਿਣਾ ਚਾਹੀਦਾ।
ਹੂੰ ਹੂੰ ਹੂੰ
ਰਿਵਰਸ ਮਾਈਗ੍ਰੇਸ਼ਨ ਵੀ ਹੋਣੀ ਚਾਹੀਦੀ ਹੈ, ਕਿਉਂਕਿ ਜੇ ਆਪਾਂ ਟੈਕਨੀਕਲੀ ਦੇਖੀਏ, ਇੱਕ ਬੰਦਾ ਬਾਹਰ ਗਿਆ, ਉਹਦੇ ਉੱਥੇ ਬੱਚੇ ਹੋ ਗਏ, ਫੈਮਿਲੀ ਹੋ ਗਈ ਨਾ, ਤਾਂ ਉਹਦਾ ਕੱਟ ਹੋ ਗਿਆ ਨਾ, ਕਿਉਂਕਿ ਉਹ ਉਹਨੂੰ ਕੈਨੇਡੀਅਨ ਟੱਚ ਮਿਲੂਗਾ ਜਾਂ ਜਿਹੜੀ ਵੀ ਕੰਟਰੀ ਜਾਊਗਾ ਜਾਂ ਅਮਰੀਕਨ ਟੱਚ ਮਿਲੂਗਾ ਨਾ।
ਹੂੰ
ਜੇ ਉਹਦੇ ਬੱਚੇ ਅਗਾਂਹ ਹੋ ਗਏ ਤਾਂ ਉਹ ਪੀੜ੍ਹੀ ਖਤਮ ਹੋ ਜਾਂਦੀ ਹੈ, ਤਾਂ ਰਿਵਰਸ ਮਾਈਗ੍ਰੇਸ਼ਨ ਜ਼ਰੂਰ ਹੋਣੀ ਚਾਹੀਦੀ।
ਹੂੰ ਹੂੰ ਬਿਲਕੁਲ, ਬਹੁਤ ਸੋਹਣੀ ਸੋਚ ਹੈ ਬਾਈ। ਇੱਕ ਹੋਰ ਆ ਬਾਈ ਨਾ ਵੀ ਅਸੀਂ ਇਹ ਨਹੀਂ ਮਾੜਾ ਨਹੀਂ ਕਹਿੰਦੇ ਵੀ ਜਦੋਂ ਜਵਾਕ ਉੱਤੇ ਕੰਮ ਕਰਦੇ, ਮਿਹਨਤ ਕਰਦੇ, ਚੰਗੀ ਗੱਲ ਆ ਬਾਈ, ਬਟ ਕਿਤੇ ਨਾ ਕਿਤੇ ਬਾਈ ਇਹ ਚੀਜ਼ ਹੈਗੀ ਵੀ ਯਾਰ ਜਦੋਂ ਜਵਾਕ ਇੰਨਾ ਜ਼ਿਆਦਾ ਮੁਲਕ ਜਾ ਰਿਹਾ, ਆਪਣਾ ਕੰਮ ਉਹਤੇ ਮਿਲ ਨਹੀਂ, ਜਵਾਕ ਭੁੱਖੇ ਮਰਦੇ ਆ ਬਾਈ। ਜੇ ਜਵਾਕ ਇੱਥੇ ਸੈਟਅਪ ਲਾ ਲੈਣੇ, ਲੋਕਾਂ ਦੀ ਸੋਚ ਹੈ, ਆਪਾਂ ਹਰ ਇੱਕ ਬੰਦਾ ਕਹਿੰਦਾ, ਅੱਲਾ ਕਹਿੰਦਾ ਬਾਹਰ ਭੇਡ ਚਾਲ ਬਣੀ ਪਈ ਹੈ, ਪੰਜਾਬ 'ਚ ਕਿਉਂ ਨਹੀਂ ਕੰਮ ਕਰਦੇ ਇਹ?
ਪੰਜਾਬ 'ਚ ਮੇਰੇ ਫੋਰ ਐਗਜ਼ਾਮਪਲ ਕੈਨੇਡਾ ਜਾਂ ਅਮਰੀਕਾ, ਤੁਸੀਂ ਕੋਈ ਨੋਰਮਲ ਕੰਮ ਵੀ ਕਰਦੇ ਤਾਂ ਉੱਥੇ ਪੇ ਜ਼ਿਆਦਾ ਆ।
ਹੂੰ
ਇੱਥੇ ਤੁਸੀਂ ਇੱਕ ਅਗਰ ਤੁਸੀਂ ਮਤਲਬ ਕਿ ਵਧੀਆ ਸੈਲਰੀ ਕਮਾਉਣੀ ਆ, ਤੁਹਾਡੀ ਤੁਹਾਡਾ ਸਕਿੱਲ ਲੈਵਲ ਬਹੁਤ ਹਾਈ ਚਾਹੀਦਾ।
ਹੂੰ
ਅਤੇ ਇਹੀ ਆ, ਉੱਥੇ ਇੱਕ ਲੇਬਰ, ਜੇ ਕੋਈ ਬੰਦਾ ਲੇਬਰ ਵੀ ਕਰਦਾ ਨਾ, ਤਾਂ ਉਹ ਵੀ ਲੱਖ ਡੇਢ ਲੱਖ ਰੁਪਏ ਕਮਾ ਲੈਂਦਾ, ਪਰ ਜੇ ਤੁਸੀਂ ਇੱਥੇ ਲੱਖ ਡੇਢ ਲੱਖ ਰੁਪਏ ਕਮਾਉਣਾ, ਤੁਹਾਨੂੰ ਬਹੁਤ ਹਾਈ ਜਾਣਾ ਪਊਗਾ।
ਹੂੰ ਹੂੰ
ਹਾਂਜੀ, ਜਿਹੜੇ ਮਾਪਿਆਂ ਨੇ ਸਾਨੂੰ ਵੱਡਾ ਕੀਤਾ, ਸਾਨੂੰ ਉਹਨਾਂ ਦੇ ਵੀ ਕਹੇ 'ਚ ਰਹਿਣਾ ਚਾਹੀਦਾ ਵਾ, ਕਿਉਂਕਿ ਉਹਨਾਂ ਨੇ ਸਾਨੂੰ ਪਾਲ ਪੋਸ ਕੇ ਭਰੋਸਾ ਕਰਕੇ ਸਟੱਡੀ ਕਰਾਈ ਹੈ, ਸਾਨੂੰ ਬਾਹਰ ਭੇਜਿਆ। ਆਪਾਂ ਨੂੰ ਉਹਨਾਂ ਦਾ ਕਦੇ ਫਾਇਦਾ ਨਹੀਂ ਚੁੱਕਣਾ ਚਾਹੀਦਾ ਗਾ, ਕਿਉਂਕਿ ਜਿਵੇਂ ਉਹਨਾਂ ਨੇ ਸਾਨੂੰ ਜ਼ਿੰਦਗੀ ਦਿੱਤੀ ਆ, ਸਟੱਡੀ ਕਰਵਾਈ ਆ, ਸਾਨੂੰ ਮਾਪਿਆਂ ਦਾ ਜ਼ਰੂਰ ਸੋਚਣਾ ਚਾਹੀਦਾ ਵਾ, ਕਿਉਂਕਿ ਉਹ ਸੰਘਰਸ਼ 'ਚ ਲੱਗੇ ਪਏ, ਸਾਨੂੰ ਸਾਡੇ ਮਾਰੇ ਕਿੰਨਾ ਕੰਮ ਕਰਦੇ ਆ।
ਹੂੰ ਹੂੰ ਹੂੰ
ਇਸ ਕਰਕੇ ਸਾਨੂੰ ਮਾਪਿਆਂ ਦਾ ਜ਼ਰੂਰ ਸੋਚਣਾ ਚਾਹੀਦਾ।
ਹੂੰ ਹੂੰ ਨਾਮ ਕੀ ਹੈ ਜੀ?
ਮਨਜੀਤ ਕੌਰ।
ਜਿਵੇਂ ਹੁਣ ਛਬੀਲਾਂ ਲੱਗਦੀਆਂ ਨੇ ਹਨਾ ਜੀ, ਕਦੇ ਛਬੀਲਾਂ ਤੇ ਟੁੱਟ ਕੇ ਪਏ ਹੋ ਵੀ ਚੋਰੀ ਚੋਰੀ ਗਏ ਹੋ ਜੀ, ਬਿਨਾਂ ਦੱਸੇ ਕਿਸੇ ਨੂੰ ਜੀ?
ਹਾਂ, ਇੱਥੇ ਸ਼ਹਿਰ 'ਚ ਬਹੁਤ ਲੱਗਦੀਆਂ, ਉੱਥੇ ਵੀ ਨਹੀਂ।
ਜਾਂਦੇ ਹੋ ਜੀ? ਮਤਲਬ ਤੁਹਾਡੇ ਕੋਲ ਪ੍ਰੋਪਰ ਲਿਸਟ ਆ ਜਾਂਦੀ ਵੀ ਇੱਥੇ ਦੇ ਛਬੀਲ ਹੈ, ਐਂਟਰੀ ਮਾਰਨੀ ਇੰਨੇ ਵਜੇ ਦੀ, ਮਤਲਬ ਵਿਦ ਫਰੈਂਡਸ ਜਾਂਦੇ ਹੋ ਜਾਂ ਇਕੱਲੇ ਜਾਂਦੇ ਹੋ ਜੀ?
ਹਾਂਜੀ। ਅਸੀਂ ਵੈਨ ਤੇ ਜਾਂਦੇ ਹੁੰਦੇ ਸੀ ਸਾਰੇ।
ਇੱਕ ਜੇ ਆਪਾਂ ਕੰਪੈਰੀਜ਼ਨ ਕਰੀਏ ਛੋਟਾ ਜਿਹਾ ਪੜ੍ਹਾਈ ਦੇ ਵਿੱਚੋਂ, ਅੱਜ ਦੇ ਸਮੇਂ ਅੱਗੇ ਕੌਣ ਜਾ ਰਿਹਾ ਪੜ੍ਹਾਈ ਦੇ ਵਿੱਚ, ਕੁੜੀਆਂ ਅੱਗੇ ਜਾ ਰਹੀਆਂ ਜਾਂ ਮੁੰਡੇ ਅੱਗੇ ਜਾ ਰਹੇ ਆ?
ਹੂੰ ਮੁੰਡੇ ਜਾਂਦੇ ਪਏ।
ਹੱਸ ਪਏ ਤੇਰੇ ਨਾਲ ਵਾਲੇ।
ਕੁੜੀਆਂ ਨੇ ਸਾਰਾ ਸਾਲ ਪੜ੍ਹਨਾ, ਮੁੰਡਿਆਂ ਨੇ ਦੋ ਦਿਨ ਪਹਿਲਾਂ ਪੜ੍ਹਨਾ।
ਹਾਂ, ਇਹ ਕੀ ਚੱਕਰ ਹੈ? ਕੁੜੀਆਂ ਸਾਰਾ ਸਾਲ ਪੜ੍ਹਦੇ, ਮੁੰਡੇ ਦੋ ਦਿਨਾਂ ਚ ਉਹਨਾਂ ਕੰਮ ਕੱਢ।
ਤੂੰ ਮੇਰੀ ਗੱਲ ਸੁਣ, ਇਹਨਾਂ ਸਾਰਿਆਂ ਨੇ ਪੜ੍ਹਿਆ, ਸਾਰਾ ਸਾਲ ਪੜ੍ਹਿਆ ਹਨਾ, ਇਹਨਾਂ ਦੇ ਅੱਸੀ ਪਰਸੈਂਟ ਆਏ।
ਹਾਂ ਹਾਂ
ਅਸੀਂ ਸਾਰਾ ਸਾਲ ਐ ਪੂਰਾ ਚੱਲ ਕੀਤਾ, ਕੱਖ ਨਹੀਂ ਪੜ੍ਹਿਆ।
ਹੂੰ
ਅਖੀਰਲੇ ਦੋ ਦਿਨ ਪਹਿਲਾਂ ਪੜ੍ਹੇ ਅਸੀਂ ਤੇ ਸਾਡੇ ਸੱਤਰ ਸੱਤਰ ਅੱਸੀ ਅੱਸੀ ਪਰਸੈਂਟ ਆਏ ਆ।
ਹੂੰ
ਤੇ ਫਾਇਦਾ ਕਿਉਂ ਰਿਹਾ?
ਮਤਲਬ ਪੜ੍ਹਾਈ ਕਰੇ ਦਾ ਫਾਇਦਾ ਨਹੀਂ ਹੈ ਕਿਆ?
ਕੱਖ ਨਹੀਂ ਫਾਇਦਾ।
ਕੁੜੀਓ, ਇਹ ਗੱਲ ਜਾਇਜ਼ ਹੈ ਜੀ ਵੀ ਮੁੰਡੇ ਵੱਧ ਪੜ੍ਹਦੇ ਹੁਣ ਦੇ ਸਮੇਂ ਜੀ?
ਨਹੀਂ।
ਮੁੰਡੇ ਵੱਧ ਪੜ੍ਹਦੇ ਜੀ?
ਸਾਡੀ ਕਲਾਸ ਵਾਲੇ ਤਾਂ ਨਹੀਂ ਪੜ੍ਹਦੇ ਸੀ।
ਤੁਹਾਡੀ ਕਲਾਸ ਵਾਲੇ ਪੜ੍ਹਦੇ ਨਹੀਂ?
ਉਹ ਸਾਡੇ ਸਕੂਲ ਵਾਲੇ ਹੀ ਆ।
ਪੜ੍ਹਦੇ ਨਹੀਂ ਜੀ ਉਹ? ਕਰਾਤੀ ਬੇਇੱਜ਼ਤੀ, ਪੰਪ ਦੇਖ ਕੇ ਦਿਆ ਕਰੋ।
ਓਏ ਉਹ ਦੂਜੀ ਕਲਾਸ ਚ ਆ, ਉਹਨੂੰ ਸਾਡੀ ਕਲਾਸ ਚ ਆ ਕੇ ਤਾਂ ਪੁੱਛੇ।
ਸਰ, ਜਦੋਂ ਵੇਖੋ ਸਕੂਲ ਚ ਘੁੰਮਦੇ ਫਿਰਦੇ ਮੈਡੀਕਲ ਵਾਲੇ ਪੜ੍ਹਾਕੂ ਹੁੰਦੇ ਆ।
ਮੈਡੀਕਲ ਵਾਲਿਆਂ ਨੂੰ ਕੌਣ ਪੁੱਛੂਗਾ? ਹਾਂ ਅੱਛਾ, ਮੈਡੀਕਲ ਵਾਲੇ ਪੜਾਕੂ ਹੁੰਦੇ ਆ।
ਖੜ ਜਾਓ, ਖੜ ਜਾਓ, ਕੋਈ ਨਾ ਨਿਬੇੜਾ ਕਰਾਂਗੇ, ਕੋਈ ਨਾ। ਆ ਆ ਮਾਈਕ ਮਾਈਕ ਫੜ ਲੈ।
ਖੜ ਜਾਓ ਯਾਰ, ਆ ਜਾ ਓਏ, ਆ ਯਾਰ ਇੱਧਰ।
ਤੁਸੀਂ ਕਹਿੰਦੇ ਵੀ ਮੈਡੀਕਲ ਵਾਲੇ
ਜਿਹੜੇ ਬੱਚੇ ਪੜ੍ਹਨ ਵਾਲੇ ਹੁੰਦੇ, ਉਹੀ ਨਾਨ ਮੈਡੀਕਲ ਰੱਖਦੇ ਆ।
ਮੈਂ ਰੱਖਿਆ ਨਾਨ ਮੈਡੀਕਲ, ਮੈਂ ਕੀ ਕੀਤਾ? ਸਿਫਾਰਿਸ਼। ਮੈਂ ਨਾਨ ਮੈਡੀਕਲ ਕੀਤਾ, ਸਿਫਾਰਿਸ਼ ਪਵਾ ਕੇ ਪਾਸ ਹੋਇਆ, ਉਹਦੇ 'ਚ ਕੀ ਹੈ?
ਜਿਹੜਾ ਤੇਰੇ ਨਾਲ ਬੈਠਾ ਉਹਨੂੰ ਪੁੱਛ।
ਇੱਕ ਦਿਨ ਮੈਂ ਪੜ੍ਹਿਆ ਨਹੀਂ।
ਇਹਦੇ ਨਾਲ ਵਾਲੇ ਨੂੰ ਪੁੱਛਿਓ ਸਰ, ਇਹ ਨਾਨ ਮੈਡੀਕਲ ਸੀ।
ਤੇ ਉਹਦਾ ਸਕੂਲ ਹੋਰ, ਮੇਰਾ ਸਕੂਲ ਹੋਰ। ਮੈਂ ਕੀਤਾ ਨਾਨ ਮੈਡੀਕਲ, ਮੇਰੇ ਸਤਾਸੀ ਪਰਸੈਂਟ ਆਇਆ। ਸਾਰੀ ਦਿਹਾੜੀ ਮੈਂ ਖੇਡਦਾ ਰਿਹਾ, ਸਪੋਰਟਸ ਲੱਗਾ ਰਿਹਾ, ਸਿਫਾਰਿਸ਼ ਮੈਂ ਪਵਾ ਲਈ ਤੇ ਪਰਸੈਂਟ ਆ ਗਏ ਸਤਾਸੀ।
ਉਹ ਤਾਂ ਸਿਫਾਰਸ਼ ਪਵਾ ਲਈ ਨਾ, ਆਪਦੀ ਮਿਹਨਤ ਤਾਂ ਕੋਈ ਨਹੀਂ ਹੋਈ।
ਤੇ ਉਂਝ ਵੀ ਆਈ ਆ ਤੇ ਆਪ ਹੀ ਤੇ ਮਿਹਨਤ ਹੀ ਆ, ਵੇਖ ਕੇ ਕਰਨਾ ਔਖਾ ਕੰਮ ਹੀ ਆ।
ਸਿਫਾਰਸ਼ ਤੇ ਕਿਹੜੀ ਮਿਹਨਤ ਹੁੰਦੀ ਆ?
ਬਹੁਤ ਬਹੁਤ ਤਗੜੀ ਮਿਹਨਤ।
ਕੋਈ
ਆਪਦੇ ਵੱਲੋਂ ਕਹਾਣੀਆਂ ਤਾਂ ਫਿਰ ਕੋਈ ਵੀ ਮਾਰ ਲੂ।
ਆਦੇ ਵੱਲੋਂ ਤੇ ਜਿਹਨੂੰ ਮਰਜ਼ੀ ਪੁੱਛ ਲਈ ਤੇਰਾ ਸਕੂਲ।
ਕਿੰਨੇ ਪਰਸੈਂਟ ਹੈ ਤੇਰੇ? ਕਿੰਨੇ ਪਰਸੈਂਟ?
ਮੇਰੇ ਸਤਾਸੀ।
ਸਤਾਸੀ ਪਰਸੈਂਟ। ਤੁਹਾਡੇ ਕਿੰਨੇ ਪਰਸੈਂਟ ਹੈ ਜੀ?
ਨੱਬੇ।
ਫਰਕ ਤਿੰਨਾਂ ਪਰਸੈਂਟਾਂ ਦਾ ਪਿਆ ਸਾਰੀ ਦਿਹਾੜੀ, ਤਿੰਨ ਪਰਸੈਂਟ ਦਾ।
ਕੁਛ ਕੇ ਪਰਸੈਂਟ ਦਾ ਫਰਕ ਹੈ, ਤਿੰਨ ਕੁ ਪਰਸੈਂਟ ਦਾ ਫਰਕ ਹੈ।
ਚਲੋ ਇਹਨਾਂ ਦੀ ਕਲਾਸ ਤੇ ਦੱਸ ਦਿੰਦਾ, ਇਹ ਮੈਡੀਕਲ ਸੀ ਨਾ, ਆਹ ਸਾਡਾ ਨਾਲ ਦਾ ਮੁੰਡਾ ਮੈਡੀਕਲ ਸੀਗਾ।
ਹਾਂ ਹਾਂ
ਇਹਨਾਂ ਨੇ ਫਿਜ਼ੀਕਲ ਦਾ ਪੇਪਰ ਦਿੱਤਾ, ਮਹਾ ਕਿਤੇ ਪੱਚੀ ਪੇ ਭਰਿਆ, ਉਹ ਇਕੱਲੇ ਬੰਦੇ ਨੇ ਬਿਆਲੀ ਪੇ ਭਰਤੇ ਸੀਗੇ।
ਅੱਛਾ, ਉਹਦਾ
ਪੁੱਛ ਲਾ ਉਹਨੂੰ।
ਨੰਬਰ ਵੀ ਪੁੱਛ ਲਓ ਫਿਰ ਕਿੰਨੇ ਆਏ।
ਸੌ ਚੋਂ ਸੌ
ਸੌ ਚੋਂ
ਮੇਰੇ ਵੀ ਸੌ ਚ ਸੌ, ਮੇਰੇ ਵੀ ਸੌ ਚ ਸੌ ਹੀ ਆਏ ਆ। ਕੋਈ ਨੰਬਰ ਤੇਜ਼
ਬਰੋਬਰ ਤਾਂ ਆਏ ਨਾ, ਤੂੰ ਉਹ ਤੋਂ ਕੰਪੈਰੀਜ਼ਨ ਕੀਤਾ।
ਉਹ ਲੜਨਾ ਨਹੀਂ ਓਏ, ਥੋੜਾ ਜਿਹਾ ਕੂਲ ਹੋ, ਕੋਈ ਨਹੀਂ।
ਤੇਜ਼ ਬੋਲਣਾ।
ਸਾਰਾ ਸਾਲ ਪੜ੍ਹਦੇ ਨੇ ਤੇ ਕਿਉਂ ਨਹੀਂ ਦਿਮਾਗ 'ਚ ਪੈਂਦਾ? ਕੀ ਚੱਕਰ ਕੀ ਹੈ ਇਹ?
ਓਏ ਦਿਮਾਗ ਮੋਟਾ ਹੁੰਦਾ।
ਦਿਮਾਗ, ਜੇ ਦਿਮਾਗ।
ਬਾਈ ਮੈਂ ਸ਼ੇਰ ਸੁਣਾ ਦਿੰਦਾ ਇੱਕ।
ਸ਼ੇਅਰ ਬਾਈ, ਸ਼ੇਅਰ ਸ਼ੇਅਰ ਆਉਣ ਤੋਂ ਮੇਰਾ ਭਰਾ ਮਾਈਕ ਨੇੜੇ ਕਰ ਲਓ ਵੀਰੇ।
ਕਹਿੰਦਾ ਉਂਝ ਹੋਣ ਨੂੰ ਕੀ ਨਹੀਂ ਹੁੰਦਾ, ਉਮਰ ਤੋਂ ਬਹੁਤਾ ਜੀ ਨਹੀਂ ਹੁੰਦਾ, ਆਪਣੀ ਜੂਠੀ ਚਾਹ ਨਾ ਦੇਵੀਂ, ਆਪਣੀ ਜੂਠੀ ਚਾਹ ਨਾ ਦੇਵੀਂ, ਬਹੁਤਾ ਮਿੱਠਾ ਪੀ ਨਹੀਂ ਹੁੰਦਾ।
ਹੂੰ ਹਾਏ ਹਾਏ, ਕੀ ਸੋਚਿਆ ਕਿ ਲਾਈਫ ਵਿੱਚ ਕਰਨਾ ਕੀ ਚਾਹੁੰਦੇ ਹੋ ਬਾਈ?
ਬਾਹਰ ਜਾਣਾ ਜੀ।
ਬਾਹਰ ਜਾਣਾ ਬਈ, ਕਿਹਦੇ ਨਾਲ?
ਇਕੱਲੇ।
ਇਕੱਲੇ ਜਾਓਗੇ ਬਈ?
ਹਾਂਜੀ, ਬਾਈ ਫੈਮਿਲੀ ਸੱਦਾਂਗੇ।
ਹਾਂ ਠੀਕ ਹੈ ਬਈ, ਨਹੀਂ ਨਹੀਂ ਚੰਗੀ ਗੱਲ ਹੈ ਬਈ। ਕੀ ਕਰੋਗੇ ਬਾਹਰ ਜਾ ਕੇ ਯਾਰ?
ਬਾਹਰ ਬਿਜ਼ਨਸ ਕਰਾਂਗੇ ਆਪਦਾ ਕੋਈ।
ਕਿਹੜਾ ਬਿਜ਼ਨਸ ਕਰੇਗਾ?
ਕੋਈ ਟਰਾਂਸਪੋਰਟ ਦਾ।
ਹਾਂ, ਇਹ ਕੀ ਹੁੰਦਾ ਵੀ ਆਪਾਂ ਨੇ ਯਾਰ ਜਵਾਕ ਸੋਚ ਕੇ ਹੀ ਚੱਲੇ, ਜਵਾਕ ਤਾਂ ਹੀ ਤੁਰ ਪਏ ਆ ਕਹਿੰਦੇ ਨੇ ਜ਼ਿਆਦਾਤਰ।
ਨਹੀਂ, ਸੋਚ ਕੇ ਜਾਵਾਂਗੇ ਸਾਰਾ ਕੁਛ।
ਸੋਚ ਕੇ ਜਾਓਗੇ ਜੇ ਬਈ।
ਹਾਂਜੀ।
ਚਲੋ ਪੰਜਾਬ ਚ ਆਪਾਂ ਦੇਖੀਏ, ਪੰਜਾਬ 'ਚ ਤੁਸੀਂ ਕੀ ਕਰਦੇ?
ਪੰਜਾਬ 'ਚ ਕੋਈ ਇੱਥੇ ਵੀ ਬਿਜ਼ਨਸ ਹੀ ਸ਼ੁਰੂ ਕਰਦੇ ਆਪਦਾ।
ਹੂੰ ਹੂੰ
ਜੇ ਰਹਿਣਾ ਹੁੰਦਾ ਇੱਥੇ ਫਿਰ ਮੈਡੀਕਲ ਦੀ ਪੜ੍ਹਾਈ ਕਰਦੇ।
ਹੂੰ ਮੁੜੋਗੇ ਵੀ ਪੰਜਾਬ ਨੂੰ?
ਹਾਂਜੀ, ਮੁੜਾਂਗੇ, ਜ਼ਰੂਰ ਆਵਾਂਗੇ।
ਠੀਕ ਹੈ। ਹੂੰ
ਇਹਨਾਂ ਦੇ ਪਿੰਡ ਬਰਫ਼ ਪੈਂਦੀ ਏ, ਸਾਡੇ ਪਿੰਡ ਨਾਲ ਠੰਡੀ ਹਵਾ ਆਉਂਦੀ ਫਿਰ।
ਕਿਹੜੇ ਪਿੰਡ ਤੋਂ ਜੀ?
ਮੀਆਂ ਸਿੰਘ ਵਾਲਾ।
ਕੈਨੇਡਾ ਜਾਣਾ। ਤੁਸੀਂ ਕਿਉਂ ਕੈਨੇਡਾ ਜਾਣਾ ਜੀ?
ਸਟੱਡੀ ਵਾਸਤੇ ਤੇ ਇੱਕ ਪਿੰਡ ਦਾ ਮਾਹੌਲ ਨਹੀਂ ਸਹੀ ਹੈਗਾ ਜ਼ਿਆਦਾ।
ਹੂੰ ਤੁਸੀਂ ਕੀ ਸੋਚ ਕੇ ਚੱਲੇ ਹੋਏ ਬਾਹਰ ਨੂੰ ਜੀ?
ਲੋਕਾਂ ਦਾ ਨੇਚਰ ਨਹੀਂ ਸਹੀ ਹੈਗਾ।
ਕਹਿੰਦਾ ਦਸ ਗ੍ਰਾਮ ਦਾ ਤੋਲਾ ਬੰਦਾ ਹੱਥ ਨੂੰ ਬੰਦਾ ਛਕ ਜਾਂਦਾ ਏ।
ਹੂੰ ਹੂੰ
ਦੀਪ ਲੀਕਾ ਵਾਲਿਆ ਥੱਕਦੀ ਨਹੀਂ ਕਮਾਈ, ਬੰਦਾ ਥੱਕ ਜਾਂਦਾ ਏ। ਸੱਟ ਸੱਟ ਰਾਸ ਨਹੀਂ ਆਉਂਦੀ ਮਾਰੀ ਨਾਰਾਂ ਦੀ, ਗੱਡੀ ਔਖੀ ਚੜ੍ਹਦੀ ਫਿਰ ਵਿਗੜਿਆ ਯਾਰਾਂ ਦੀ।
ਹੂੰ
ਗੱਡੀ ਔਖੀ ਲਾਈਨ ਤੇ ਚੜ੍ਹਦੀ ਵਿਗੜਿਆ ਯਾਰਾਂ ਦੀ। ਆਹੋ।
ਹੂੰ ਕੀ ਬਾਤ ਹੈ, ਬਹੁਤ ਸੋਹਣਾ ਸ਼ੇਅਰ ਹੈ। ਤੋ ਬਹੁਤ ਸੋਹਣੀ ਜਿਹੜੀ ਗੱਲਬਾਤ ਮਿੱਤਰੋ ਹੋਈ ਹੈ। ਫਾਈਵ ਸਟਾਰ ਇੰਸਟੀਚਿਊਟ ਹੈ ਜੀ। ਆਇਲਸ ਸਪੀਡ ਦੀ ਗੱਲਬਾਤ ਕਰੀਏ, ਦੋਨੋਂ ਕਰਾਉਂਦੇ ਆ। immigration ਦਾ ਕੰਮ ਵੀ ਹੈਗਾ, ਪਰਿਵਾਰਕ ਜਾਂ ਮਾਹੌਲ ਹੈ। ਤੁਸੀਂ ਬੱਚਿਆਂ ਦੇ ਕੌਨਫੀਡੈਂਸ ਹਿਸਾਬ ਲਾਈ ਲਿਆ ਹੋਣਾ ਕਿ ਜ਼ਿਆਦਾਤਰ ਜਿਹੜਾ ਬੱਚਿਆਂ ਦਾ ਜਿਹੜਾ ਮਾਈਂਡ ਹੈ, ਬੱਚਿਆਂ ਦੇ ਮਾਈਂਡ ਦੇ ਅਕੋਰਡਿੰਗ ਜੇ ਆਪਾਂ ਬੱਚੇ ਨੂੰ ਕੋਈ ਟੀਚ ਕਰਾਉਂਦੇ ਆ ਤਾਂ ਕਿਤੇ ਨਾ ਕਿਤੇ ਜਿਹੜਾ ਬੱਚਾ ਜ਼ਰੂਰ ਮੈਂਟਲੀ ਅਪਸੈਟ ਹੁੰਦਾ, ਉਹ ਸਹੀ ਹੋ ਜਾਂਦਾ ਹੈਗਾ। ਸੋ ਤੁਸੀਂ ਆਇਲਸ ਕਰਨੀ ਹੈ, ਪੀਟੀ ਕਰਨੀ ਹੈ ਜਾਂ ਵੀਜ਼ਾ ਰਿਗਾਰਡਿੰਗ ਤੁਹਾਡੀ ਕੋਈ ਵੀ ਇਨਕੁਆਇਰੀ ਹੈ, ਮੈਂ ਨਾਲ ਸਕਰੀਨ ਤੇ ਤੁਹਾਨੂੰ ਇੰਸਟਾਗ੍ਰਾਮ ਪੇਜ ਦੇਤਾ, ਤੁਸੀਂ ਬਾਈ ਕੰਟੈਕਟ ਕਰ ਲਿਓ। ਜੇ ਫਿਰ ਵੀ ਤੁਹਾਡੀ ਕੋਈ ਇਨਕੁਆਇਰੀ ਹੈ, ਤੁਸੀਂ ਜਿਹੜਾ ਆਫਿਸ ਆ ਉਹ ਵਿਜ਼ਿਟ ਵੀ ਕਰ ਸਕਦੇ ਹੋ। ਠੀਕ ਹੈ, ਸੋ ਦਿਓ ਇਜਾਜ਼ਤ, ਬਹੁਤ ਬਹੁਤ ਸ਼ੁਕਰੀਆ, thank you so much ਮੇਰਾ ਭਰਾ।